ਗੱਲ ਜੀ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਝੋਟੀਆਂ ਦਾ ਲੋਟ ਆਪਣੇ ਕੋਲ ਪਹੁੰਚਿਆ ਵਾ ਤੇ ਝੋਟੀਆਂ ਜਿਹੜੀਆਂ ਆਪਣੇ ਕੋਲ 15 ਤੋਂ 20 ਕਿਲੋ ਵਾਲੀਆਂ ਝੋਟੀਆਂ ਤੇ ਦੋਂਦੀਆਂ ਚੌਗੀਆਂ ਝੋਟੀਆਂ ਨੇ ਤੇ ਦੋ ਜਿਹੜੀਆਂ ਸਪੈਸ਼ਲ ਬੂਰੀਆਂ ਵੀ ਆ। ਤੇ ਬਾਕੀ ਕਰਦੇ ਆ ਸਰਪੰਚ ਨਾਲ ਗੱਲਬਾਤ ਤੇ ਲੈਂਦੇ ਆ ਕਲੀਅਰ ਡਿਟੇਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਤੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਆਪਾਂ, ਕਿਉਂਕਿ ਮਾੜੇ ਚੱਲਣ ਦੇ ਬਾਬੇ ਦਿਹਾੜੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਜਰੂਰ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਜੀਤ ਸਿੰਘ, ਜਹਾਜ਼ ਸਿੰਘ, ਫਤਿਹਗੜ੍ਹ ਸਾਹਿਬ ਜਰੂਰ ਜਾਓ, ਆਪਣੇ ਬੱਚਿਆਂ ਨੂੰ ਮੱਥਾ ਟਿਕਾ ਕੇ ਲਿਆਓ ਤੇ ਵੱਧ ਤੋਂ ਵੱਧ ਇਤਿਹਾਸ ਦਾ ਪਤਾ ਚੱਲੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਠੀਕ ਹੈ।
ਹਾਂਜੀ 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 ਹਾਂਜੀ।
ਤੇ ਚਲੋ ਅਸੀਂ ਕਿ ਕਿਸ ਕਾਰਨਾਂ ਕਰਕੇ ਨਹੀਂ ਸਿਰ ਨੂੰ ਮਤਲਬ ਵਾਲ ਰੱਖ ਸਕੇ, ਮਤਲਬ ਕੁਛ ਕਾਰਨ ਲਾ ਲਓ ਤੁਸੀਂ ਜਾਂ ਮੁਸ਼ਕਲ ਲਾ ਲਓ ਕੁਛ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਇਹ ਗੱਲ ਦੀ ਮਾਫੀ ਚਾਹੁੰਦੇ, ਅਸੀਂ ਗੱਲ ਸਿੱਖਿਆ ਦੇ ਨਹੀਂ ਸਕਦੇ, ਗੱਲ ਦੀ ਮਾਫੀ ਚਾਹੁੰਦੇ, ਪਰ ਅਸੀਂ ਕਹਿੰਦੇ ਵੱਧ ਤੋਂ ਵੱਧ ਫਤਿਹਗੜ੍ਹ ਸਾਹਿਬ ਜਾਓ, ਬੱਚਿਆਂ ਨੂੰ ਸਿੱਖ ਦਾ ਇਤਿਹਾਸ ਪਤਾ ਲੱਗੇ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤੀਆਂ ਗੱਲਾਂ ਨਹੀਂ ਇਹਦੇ ਵਿੱਚ ਹੀ ਕਰਨੀਆਂ ਆਪਾਂ।
ਪਤਾ ਲੱਗੇ। ਹਾਂਜੀ ਹਾਂਜੀ।
ਵੀਡੀਓ ਦਾ ਸਮਾਂ ਅੱਜ ਦੁਪਹਿਰੇ 2:45 ਵਜੇ ਦਾ ਤੇ ਤਰੀਕ ਹੈਗੀ ਹੈ ਸ਼ਾਇਦ ਅੱਜ 25।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
25 ਤਰੀਕ 12 ਮਹੀਨਾ 2024।
24।
ਤੇ ਸਰਪੰਚ ਡੇਅਰੀ ਫਾਰਮ ਦੇ ਕੱਲ 10 ਝੋਟੀਆਂ ਆਈਆਂ ਸੀ, ਜਿਨ੍ਹਾਂ ਵਿੱਚੋਂ ਅੱਜ ਮੇਰੇ ਹਿਸਾਬ ਨਾਲ 7 ਝੋਟੀਆਂ ਰਹਿ ਗਈਆਂ, ਬਾਕੀ 3 ਝੋਟੀਆਂ ਵਿਕ ਚੁੱਕੀਆਂ ਨੇ।
ਹਾਂਜੀ ਹਾਂਜੀ।
ਕਿਉਂਕਿ ਹਰ ਵਾਰ ਵੀਰਾਂ ਕੋਲ ਮਾਫੀ ਇਹ ਗੱਲ ਦੀ ਮੰਗਦੇ, ਵੀਰ ਪੈ ਕੇ ਕਹਿੰਦੇ ਨੇ, ਕਹਿੰਦੇ ਵੀਰ ਜੀ ਤੁਸੀਂ ਮਾਲ ਲਿਆਉਂਦੇ ਤੇ ਮਤਲਬ ਵੀਡੀਓ ਪਾ ਕੇ ਮੈਨੂੰ ਕਹਿੰਦੇ ਵਿਕ ਗਿਆ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਸਾਡਾ ਵੀਰ ਜੀ ਵੀਡੀਓ ਤੋਂ ਬਗੈਰ ਵੀ ਗਾਹਕ ਬਹੁਤ ਜ਼ਿਆਦਾ ਸਾਡੇ ਕੋਲ ਆਉਂਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਬਾਹਰ ਮੇਲਾ ਲੱਗਾ ਪਿਆ ਬਾਬੇ ਦੀ ਮਿਹਰ ਨਾਲ, ਠੀਕ ਹੈ ਜੀ ਗੱਲ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਗੱਲ ਦੀ ਤੁਹਾਡੇ ਕੋਲ ਮਾਫੀ ਚਾਹੁੰਦੇ ਆ। ਤੇ ਬਾਕੀ ਚੰਗੇ ਰਿਕਾਰਡ ਵਾਲੀਆਂ ਝੋਟੀਆਂ, ਜਿਨ੍ਹਾਂ ਵਿੱਚ ਦੋ ਬੂਰੀਆਂ, ਜਿਨ੍ਹਾਂ ਇੱਕੋ ਘਰੋਂ ਆਈਆਂ, ਇੱਕੋ ਮਾਂ ਦੀਆਂ ਦੋਵੇਂ ਧੀਆਂ, ਤੇ ਚੰਗੇ ਚੰਗੇ ਰਿਕਾਰਡ ਦੀਆਂ ਪਹਿਲਾਂ ਦੋਵੇਂ ਝੋਟੀਆਂ।
ਹਾਂਜੀ। ਲਓ ਜੀ।
ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।
ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸੋਹਣੇ ਸੋਹਣੇ ਕਮੈਂਟ ਜ਼ਰੂਰ ਵੇਖੋ ਜੀ।
ਹਾਂਜੀ ਹਾਂਜੀ। ਬਾਕੀ ਆਉਣ ਵਾਲਾ ਨੋਟੀਫਿਕੇਸ਼ਨ ਜਿਹੜਾ ਜਿਹੜਾ ਹਰ ਵੀਰ ਭਰਾ ਕੋਲ ਪਹੁੰਚ ਚੁੱਕੇ।
ਕੱਟਾ ਦੇ ਆਪਾਂ
ਤੇ ਬਾਕੀ ਜੇ ਆਪਾਂ ਬੂਰੀ ਝੋਟੀ ਦੀ ਗੱਲ ਕਰਦੇ ਹਾਂ ਤੇ ਪਹਿਲਾ ਸੂਆ ਆ ਗਈ ਆ ਜੀ।
ਕੱਟਾ ਠੀਕ ਹੈ। ਚਾਰ ਦੰਦ ਰੀਜਨਲ,
ਚਾਰ ਦੰਦ, ਚਾਰ ਦੰਦ ਮੂੰਹ ਜੀ।
ਬੂਰੀ ਮਗਰ ਕੱਟੀ,
ਬੂਰੀ ਮਗਰ ਕੱਟੀ ਆ ਗਈ ਜੋ।
5 ਤੋਂ 6 ਦਿਨ ਦੀ ਸੂਈ।
ਲਓ ਜੀ, 5 ਤੋਂ 6 ਦਿਨ ਦੀ ਸੂਈ ਆ। ਤੇ ਬਾਕੀ ਜੇ ਆਪਾਂ ਅਡਰ ਦੀ ਗੱਲ ਕਰੀਏ ਤੇ ਅਡਰ ਵੇਖੋ ਜੀ ਫਿਟਿੰਗ ਵਾਲਾ ਆ ਗਿਆ ਤੇ ਨਾਲਾਂ ਨੂੜਾਂ ਬਹੁਤ ਆ ਤੇ ਬਾਕੀ ਬਰੀਕੀਆਂ ਦੀ ਗੱਲ ਕੋਈ ਨਹੀਂ ਆ।
ਇੱਕ ਗੱਲ ਦੱਸਦੀ ਹੈ ਜੀ, ਕੱਲ੍ਹ ਵੀਡੀਓ ਵੀ ਮਾਲ ਸਾਡਾ ਨਾ ਕੱਲ ਪਹੁੰਚਾ ਸੀ ਸ਼ਾਮੀ, ਠੀਕ ਹੈ ਜੀ ਗੱਲ।
ਹਾਂਜੀ।
ਇਹ ਨਾ ਕੋ ਮਾਲ 5-6 ਦਿਨ ਦਾ, ਕੋਈ ਮਈਆਂ ਡੱਕੀਆਂ ਨਹੀਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਆਣ ਕੇ ਜਦੋਂ ਪਸ਼ੂ ਆਉਂਦੇ ਨਾ ਹਰਿਆਣੇ ਤੋਂ ਮਿਲਦੇ ਨਹੀਂ ਹੈਗੇ। ਤੇ ਰਾਤੀ ਇਹ ਮਈਆਂ ਸਾਰੀਆਂ 12-1 ਵਜੇ ਜਾ ਕੇ ਚਵਾਈ ਹੋਈ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਸਿਰਫ ਹੁਣ ਬਿਲਕੁਲ ਚਵਾਈ ਦਾ ਟਾਈਮ ਹੋ ਚੁੱਕਾ ਜਾਂ 1.5 ਘੰਟਾ ਉੱਪਰ ਹੋ ਚੁੱਕਾ।
ਉੱਪਰ ਹੋ ਚੁੱਕਾ ਵਾ ਹੁਣ ਚਵਾਈ।
ਆਪਾਂ ਤੁਹਾਨੂੰ ਗੱਲ ਦੱਸਾਂਗੇ ਕਲੀਅਰ, ਕਿਉਂਕਿ ਰਾਤੀ ਮਈਆਂ ਆਣ ਕੇ ਆਉਂਦਿਆਂ ਸਾਰ ਮਿਲੀਆਂ ਨਹੀਂ ਸੀ।
ਕਲੀਅਰ।
12-1 ਵਜੇ ਇਹਨਾਂ ਦੀ 1:30 ਵਜੇ ਦੇ ਵਿੱਚ ਵਿੱਚ ਚਵਾਈ ਹੋਈ ਹੈ।
ਲਓ ਜੀ, ਜੇ ਬਰੀਕੀਆਂ ਦੀ ਗੱਲ ਕਰੀਏ ਤੇ ਬਰੀਕੀਆਂ ਵੀ ਬਹੁਤ ਹੈ ਝੋਟੀ ਦੀਆਂ।
ਨੋਕ ਵਾਲਾ ਥਣ ਕੱਟੀ ਨੂੰ ਜੀ,
ਲਓ ਜੀ, ਸਰਪੰਚ ਨੇ ਦੱਸ ਹੀ ਦਿੱਤਾ ਵੀ ਨੋਕ ਵਾਲਾ ਥਣ ਆ ਗਿਆ ਜੇ। ਬਾਕੀ ਅਡਰ ਜਿਹੜਾ ਫਿਟਿੰਗ ਵਾਲਾ ਆ ਗਿਆ ਤੇ ਵੱਡੀ ਪੂਰਾ ਸਾਈਜ਼ ਆ ਤੇ ਪਹਿਲਾ ਸੂਆ।
ਤੇ ਵੱਡੀ ਫੁੱਲ ਜੇ।
ਤੇ ਸਰਪੰਚ ਜੀ, ਆਪਾਂ ਦੁੱਧ ਦੀ ਗੱਲ ਕਰੀਏ ਜੀ।
ਦੁੱਧ ਵੀ ਜੀ ਜਿਹੜਾ ਉੱਥੇ ਕੰਡੇ ਤੇ ਲਵਾ ਕੇ 13 ਕਿਲੋ ਆਈ ਆ, ਇੱਥੇ ਹੁਣ ਵੇਖੋ ਰਾਤ ਦੀ ਆਈ ਆ, ਜੇ ਦਾਣਾ ਪਾਣੀ ਵਾਤਾਵਰਨ ਹਰ ਚੀਜ਼ ਚੇਂਜ ਹੋ ਚੁੱਕੀ ਆ।
ਚੇਂਜ ਹੋ ਚੁੱਕੀ ਆ।
ਤੇ 420 ਕਿਲੋਮੀਟਰ ਪੈਂਡਾ ਕੱਢ ਕੇ ਆਈਆਂ, ਕਿਉਂਕਿ ਸਾਨੂੰ ਜ਼ੀਰਕਪੁਰ ਥਾਣੀ ਘੁੰਮ ਕੇ ਆਉਣਾ ਪੈਂਦਾ, ਕੋਈ ਬਾਰਡਰ ਸ਼ੰਭੂ ਖਨੌਰੀ ਬੰਦ ਆ, ਠੀਕ ਹੈ ਜੀ ਗੱਲ।
ਹਾਂਜੀ ਹਾਂਜੀ।
ਤੇ ਦੁੱਧ ਉਮੀਦ ਆ ਵੀ ਕੱਟੀ ਤਾਜੀ ਸੂਈ ਆ, ਦੁੱਧ ਇੰਨਾ ਕਹੀ ਵੀ 13-14 ਕਿਲੋ ਆਰਾਮ ਨਾਲ ਚਵਾਈ ਜਾਊਗੀ। ਆਪਾਂ ਬਹੁਤੀ ਗੱਲਾਂ ਨਹੀਂ ਕਰਦੇ 15-16 ਦੇ ਦੁੱਧ ਵੀ ਜੀ ਸੇਵਾ ਦਾ।
ਚਵਾਈ ਜੇ
ਕਿਸੇ ਵੀਰ ਨਾਲ ਵੇਖੋ, ਸਾਰੇ ਵੀਰਾਂ ਅੱਗੇ ਬੇਨਤੀ ਹੈ ਵੀਰ ਜੀ ਇੱਥੇ ਆਓ, ਅਸੀਂ ਹਰ ਵਾਰ ਬੇਨਤੀ ਕਰਦੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ, ਬਾਅਦ ਵਿੱਚ ਵੀਰ ਜੀ ਕੋਈ ਲਾਮਾ ਨਾ ਦਿਆ ਕਰੋ।
ਲਾਮਾ ਨਾ ਦੇਵੇ,
ਅਸੀਂ ਵੀਰ ਦਸੀ ਤੇ ਨਹੀਂ ਬਾਹਰੀ ਤੇ ਨਹੀਂ ਕਹਿਣਗੇ ਸਾਡੇ ਕੋਲ ਵੀਰ ਜੀ ਮੱਝ ਚੇਂਜ ਕਰ ਲਓ ਜੀ, ਵੀਰ ਜੀ ਸਾਡੇ ਕੋਲ ਕੰਮ ਨਹੀਂ ਹੁੰਦਾ ਜੀ।
ਨਹੀਂ ਹੁੰਦਾ।
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਠੀਕ ਹੈ ਜੀ ਗੱਲ।
ਤਸੱਲੀ ਕਰਕੇ ਖੜੋ,
ਅਸੀਂ ਵਾਰ-ਵਾਰ ਵੀਰ ਜੀ ਦੇਖੋ, ਜੇ ਤੁਸੀਂ ਮੱਝ ਚੇਂਜ ਕਰੋਗੇ ਤੁਹਾਡੇ ਤੇ ਹੀ ਵਜਨ ਪੈਣਾ, ਮੈਂ ਤੁਹਾਨੂੰ ਕਹਿੰਦਾ ਜੀ।
ਬਿਲਕੁਲ ਸੱਚਾਈ।
ਅਸੀਂ ਅਗਲੀ ਮਹੀਂ ਤੁਹਾਨੂੰ 20,000 25,000 ਚੁੱਕ ਕੇ ਦੇਣੀ ਹੈ, ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ ਜੀ।
ਨਹੀਂ, ਸਹੀ ਗੱਲ ਆ।
ਆ ਕਿਸੇ ਨੇ ਆਪਣੇ ਕੋਲੋਂ ਨਹੀਂ ਪਾਉਣੀ, ਜੇ ਤੂੰ ਮਹੀਂ ਚੇਂਜ ਕਰੋ ਤੁਹਾਨੂੰ 20-25,000 ਮੈਂ ਨਾਲ ਐਕਸਟਰਾ ਲੱਗਣਾ ਹੀ ਲੱਗਣਾ ਜੀ।
ਲੱਗਣਾ ਚਾਰਜ ਲੱਗ ਜਾਂਦਾ ਜੀ।
ਤੇ ਉਹਦੇ ਨਾਲ ਪਹਿਲਾਂ ਹੀ 25,000 ਦੇਣ ਤੋਂ ਪਹਿਲਾਂ ਮੈਂ ਤਸੱਲੀ ਕਰ ਲਈ, ਉਹ ਨਹੀਂ ਚੰਗੀ
ਤਸੱਲੀ ਕਰ, ਦੋ ਟਾਈਮ ਤਸੱਲੀ ਕਰ ਸਕਦਾ ਕੋਈ ਆ।
ਤਸੱਲੀ। ਆਪਾਂ ਬਾਰ-ਬਾਰ ਕਹਿੰਦੇ ਹਰ ਵਾਰ, ਪਰ ਵੇਖੋ ਜੀ ਹਰ ਇੱਕ ਚੀਜ਼ ਉਹਦੀ ਨਾ ਦੱਸਿਆ ਹੁੰਦਾ ਵੀ ਫਲਾਣੀ ਚੀਜ਼ ਦੇ ਸਿਹਤ ਲਈ ਹਾਨੀਕਾਰਕ ਆ।
ਇਹ ਚੀਜ਼ਾਂ ਸਰਪੰਚ ਜੀ ਕੋਈ ਆਂਦਾ ਨਹੀਂ ਆ।
ਹੁਣ ਬੋਤਲ ਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ, ਪਰ ਲੋਕ ਜਾਣ ਕੇ ਪੀਂਦੇ।
ਹਾਂਜੀ ਹਾਂਜੀ
ਜਦੋਂ ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ ਤਸੱਲੀ ਕਰੋ, ਫਿਰ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਜੇ ਅਸੀਂ ਨਹੀਂ ਕਰਾਉਂਦੇ ਤੇ ਫਿਰ ਅਸੀਂ ਗੁਨਾਹਗਾਰ ਹਾਂ।
ਹਾਂਜੀ। ਜਿੱਦਾਂ ਮੰਨ ਲਓ ਹੁਣ ਤੁਸੀਂ ਆਪਣੇ ਚੈਨਲ 'ਤੇ ਵੀਡੀਓ ਪਾਉਂਦੇ ਜੋ, ਇਹ ਚੀਜ਼ਾਂ ਮਤਲਬ ਕੋਈ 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 ਆਂਦਾ, ਮਤਲਬ ਤੁਸੀਂ ਕਹਿੰਦੇ ਵੀ ਤਸੱਲੀ ਕਰੋ ਆਣ ਕੇ,
ਹਾਂਜੀ ਵੀਰ ਤਸੱਲੀ ਕਰੋ। ਮੈਂ ਇਹ ਗੱਲ ਵੀ ਬੇਨਤੀ ਕਰਦਾ, ਜਿੰਨੀ ਵਾਰੀ ਮਹੀਂ ਚੇਂਜ ਕਰੋਗੇ ਤੁਹਾਨੂੰ 25,000 ਮੈਂ ਤਾਂ ਹੀ ਚੜ੍ਹਨੀ ਜੀ।
ਤਾਂ ਹੀ ਚੜ੍ਹਨੀ ਆ। ਵੇਖੋ ਜੀ, ਬਾਕੀ ਵੀਡੀਓ ਵੇਖਣ ਵਾਲੇ ਵੀਰ ਭਰਾ ਨੂੰ ਇਹ ਆ ਵੀ ਆਪਣਾ।
ਫਿਰ ਇਹੋ ਮੈਂ ਤੁਹਾਨੂੰ 3 ਲੱਖ 'ਚ ਪੈਣੀ ਹੈ। ਮੈਂ ਤਾਂ ਸਾਫ਼ ਗੱਲ ਦੱਸਦਾ ਜੀ ਬਿਲਕੁਲ। ਭਾਵੇਂ ਕੋਈ ਮੇਰਾ ਵੀਰ ਭਰਾ ਵਪਾਰੀ ਜਾਂ ਕੋਈ ਸੱਜਣ ਮਿੱਤਰ ਆਪਣੇ ਨੂੰ ਠੇਸ ਲੱਗੇ ਗੱਲ ਦਾ, ਮੈਂ ਗੱਲ ਅੱਜ ਕਲੀਅਰ ਦੱਸਦਾ, ਜੇ ਤੁਸੀਂ ਮੇਰੇ ਕੋਲ ਮਹੀਂ ਚੇਂਜ ਕਰੋ 20-25,000 ਐਕਸਟਰਾ ਨਾਲ ਲੱਗਣਾ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਹੀ ਵੀ ਜੀ ਤਸੱਲੀ ਕਰਕੇ ਮੈਂ ਖੜਿਆ ਕਰੋ।
ਲਓ ਜੀ, ਤੇ ਜੇ ਪਹਿਲੋਂ ਤਸੱਲੀ ਕਰਕੇ ਕਰੋ ਤੇ 25,000 ਰੁਪਇਆ ਡਿਸਕਾਊਂਟ।
ਹਾਂ, ਉਹ ਡਿਸਕਾਊਂਟ ਹੀ ਸਮਝੋ ਤੁਹਾਨੂੰ ਹੋ ਗਿਆ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਝੋਟੀ ਦੀ ਗੱਲ ਕਰੀਏ,
ਬਾਕੀ ਮਾਲ ਜੋ ਕਵਾਂਗੇ ਉਹੀ ਹੋਊਗਾ, ਬੇਸ਼ੱਕ ਤੁਸੀਂ ਉਦਾਂ ਲੈ ਜਾਓ ਭਾਈ, ਸਾਡਾ ਫਿਰ ਵੀ ਤੁਹਾਡਾ ਫਰਜ਼ ਹੈ, ਤਸੱਲੀ ਕਰਕੇ ਕਰੋ ਸਾਡੇ ਕੋਲ।
ਤਸੱਲੀ ਕਰਕੇ ਖੜੋ ਜਿਹੜੀ ਗੱਲ ਆ। ਬਾਕੀ ਖੋਲ ਕੇ ਚਾਚਾ ਜੀ ਤੋਰ ਦਿਓ ਮਾੜੀ ਜੀ ਝੋਟੀ ਤੇ ਵਿਖਾ ਦਈਏ ਤੋਰਾ ਤਾਰਾ ਜਿਹੜਾ।
ਬੂਰੀ ਇਹਦੇ ਮਗਰ ਕੱਟੀ ਜੇ,
ਲਓ ਜੀ, ਬੂਰੀ ਸਪੈਸ਼ਲ ਨਾਲ ਮਗਰ
ਇੱਕੋ ਹੀ ਘਰੋਂ ਆਈਆਂ, ਇੱਕੋ ਮਾਂ ਦੀਆਂ ਦੋਵੇਂ ਧੀਆਂ, ਉਹ ਦੂਜੇ ਸੂਏ ਪਹਿਲਣ, ਇਹਦੇ ਮਗਰ ਕੱਟੀ ਜੇ, ਬੂਰੀ ਕੱਟੀ ਜੇ।
ਪਿੱਛੇ ਸਰਪੰਚ ਕੱਟੀ ਆ ਗਈ ਇਹਦੇ। ਲਓ ਜੀ, ਡਬਲ ਫਾਇਦਾ, ਕੱਟੀ ਆ ਗਈ ਬੂਰੀ। ਤੇ ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਵੇਖੋ ਘੱਟ ਘੱਟ ਲੱਗਾ ਤੇ ਬਾਕੀ ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਨੂੰ। ਤੇ ਬਾਕੀ ਜਿਹੜੀ ਅਡਰ ਦੀ ਗੱਲ ਕਰ ਲਈਏ, ਫਿਟਿੰਗ ਵਾਲਾ ਆ ਗਿਆ, ਪਿੱਠ ਪੂਰੇ ਦੀ ਕੁਆਲਿਟੀ ਬਹੁਤ ਚੰਗੀ ਆ।
ਕਾਫੀ
ਘੁਮਾ ਲਓ ਜੀ। ਲਓ ਜੀ, ਬੂਰੀ ਝੋਟੀ ਕੱਟੀ ਮਗਰ ਆ ਗਈ ਤੇ ਲੈਂਥ ਹਾਈਟ ਤੇ ਬਾਕੀ ਇਹ ਵੀ ਸਰਪੰਚ ਨਾਲ ਜਿਹੜੀਆਂ ਗੱਲਾਂ ਸਾਰੀਆਂ ਕਲੀਅਰ ਦੱਸਤੀਆਂ ਤੁਹਾਨੂੰ ਵੀ ਜੇ ਕੋਈ ਵੀਰ ਭਰਾ ਤਸੱਲੀ ਕਰਕੇ ਖੜਦਾ ਵਾ ਤੇ 25,000 ਡਿਸਕਾਊਂਟ, ਤੇ ਜੇ ਕੋਈ ਦੁਬਾਰਾ ਆਉਂਦਾ ਵਾ ਤੇ ਫਿਰ 25,000 ਰੁਪਏ ਜਿਹੜਾ ਐਕਸਟਰਾ ਨਾਲ ਚਾਰਜ ਲੱਗੇਗਾ। ਤੇ ਸਰਪੰਚ ਜੀ, ਆਪਾਂ ਇਹਦੀ ਗੱਲ ਕਰੀਏ ਇਹਦੇ ਮੁੱਲ ਦੀ।
ਪਹਿਲਾਂ ਵੀ ਭਾਈ ਇਹਦੇ ਵਿਖਾ ਲਓ, ਇਹਦੇ ਨਾੜਾਂ ਅੱਡਰ ਅੱਡਰ ਪਈਆਂ ਚਾਰ ਸਪੇਰੇ, ਬਿਜਲੀ ਘਰ ਬਣਿਆ ਪਿਆ, ਐ ਨੋਕ ਵਾਲਾ ਥਣ ਆ।
ਲਓ ਜੀ, ਦਿਖਾਤੀਆਂ ਜੀ, ਦੇਖੋ ਜੀ, ਬਿਜਲੀ ਘਰ ਫਿਟਿੰਗ ਵਾਲਾ।
ਤੇ ਇਹ ਨਾ ਸਮਝੇ ਵੀ ਕੱਟੀ ਛੋਟੀ ਆ, ਆਊਗਾ ਵੱਡੀ ਝੋਟੀ ਆ, ਵੱਡੇ ਢਾਂਚੇ ਦੀ, ਚਾਰ ਦੰਦ ਆ, ਆਉਣ ਵਾਲੇ ਸਮੇਂ ਦੀ ਸੁਪਰਸਟਾਰ ਤੇ ਚੈਂਪੀਅਨ ਝੋਟੀ ਬਣੀ।
ਹਾਂਜੀ, ਵੱਡੇ ਢਾਂਚੇ ਦੀ ਚੈਂਪੀਅਨ ਝੋਟੀ ਬਣੇਗੀ।
ਬੂਰੀ ਇਹਦੇ ਮਗਰ ਕੱਟੀ ਜੀ।
ਲਓ ਜੀ, ਕੱਟੀ ਆ ਗਈ ਇੱਕ ਨੰਬਰ ਤੇ, ਬੂਰੀ ਕੱਟੀ ਮਗਰ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਮੁੱਲ ਸਰਪੰਚ ਜੀ?
ਮੁੱਲ ਜਿਹੜਾ ਵੀ ਜੀ ਭਾਈ 170 ਕਰਾ ਲਓ, 160 ਕਰਾ ਲਓ, ਡੇਢ ਦੀ ਕੱਟੀ ਦੇ ਦਾਂਗੇ, ਪਰ ਕੱਟੀ ਬਹੁਤ ਜ਼ਿਆਦਾ ਸਪੈਸ਼ਲ ਨਾਲ ਹੀ ਹੈ।
ਹਾਂਜੀ ਹਾਂਜੀ, ਡੇਢ ਦੀ ਹੋ ਜੂ ਮਾਨਤਾਨ, ਛੋੜ ਛਪਾਈ।
ਡੇਢ ਦੀ ਕੱਟੀ ਛੋੜ ਛੱਪਾ ਕਰਾਂਗੇ।
ਲਓ ਜੀ, ਡੇਢ ਤੋਂ ਜਿਹੜਾ ਛੋੜ ਛਪਾਈ ਹੋਊ। ਤੇ ਬਾਕੀ ਝੋਟੇ ਤੁਹਾਨੂੰ ਫੇਰ ਦਿਖਾ ਦਈਏ ਕਰੀ, ਪਹਿਲਾ ਸੂਆ ਆ ਗਿਆ। ਤੇ ਬਾਕੀ ਜਿਹੜੀਆਂ ਗੱਲਾਂ ਸਾਫ਼ ਸਾਫ਼ ਦੀਆਂ ਗੱਲਾਂ ਦੱਸੀਆਂ ਸਾਰੀਆਂ ਸਰਪੰਚ ਹੋਣਾਂ ਨੇ। ਤੇ ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਛੋਟੀ ਨਹੀਂ, ਮਤਲਬ ਫੁੱਲ ਢਾਂਚਾ ਜਿਹਨੂੰ ਕਹਿੰਦੇ ਨੇ, ਫੁੱਲ ਸਾਈਜ਼।
ਕੱਦ ਵਾਲੇ ਵੱਡੇ ਦੀ ਆ, ਕੋਈ ਛੋਟੇ ਜਿਹੇ ਕੱਦ ਦੀ ਨਾ ਗਿਣੇ ਇਹਨੂੰ।
ਬਾਕੀ ਪੇਟ ਪੇਟ ਦੇ ਬਾਕੀ ਇਹ ਆ ਵੀ ਆਉਣ ਵਾਲੇ ਦੂਜੇ ਤੀਜੇ ਸੂਏ ਚੈਂਪੀਅਨ ਝੋਟੀ ਬਣੂਗੀ। ਤੇ ਅੱਗੇ 2 ਨੰਬਰ ਤੇ ਆ ਗਈ ਸਰਪੰਚ ਜੀ।
ਦੋ ਨੰਬਰ ਇੱਕੋ ਘਰੋਂ ਆਈਆਂ, ਦੂਜੇ ਸੂਏ ਪਹਿਲੇ ਸੂਏ, ਇੱਕੋ ਮਾਂ ਦੀਆਂ ਦੋਵੇਂ ਧੀਆਂ।
ਲਓ ਜੀ, ਇੱਕੇ ਮਾਂ ਦੀਆਂ ਧੀਆਂ ਨੇ ਤੇ ਇਹ ਵੀ ਸਰਪੰਚ ਸੂਈ ਆ।
ਮਾਂ ਦਾ ਰਿਕਾਰਡ 23 ਕਿਲੋ ਤੇ 200 ਗ੍ਰਾਮ ਜੇ, HLD ਦਾ ਰਿਕਾਰਡ
ਲਓ ਜੀ, ਦੱਸਤੀ ਸਾਰੀ ਗੱਲ ਤੁਹਾਨੂੰ।
ਸਾਰਾ ਕੰਮ। ਉਹਦੀਆਂ ਦੋਵੇਂ ਧੀਆਂ ਜੇ, ਬੂਰਾ ਹੀ ਉਹਨਾਂ ਵਿੱਚ ਝੋਟਾ, ਐਡਰੈਸ ਦੇ ਦਾਂਗੇ ਮਾਲਕਾਂ ਦਾ, ਸਾਰਾ ਕੁਝ ਦੇ ਦਾਂਗੇ, ਪਰ ਚੰਗੇ ਖਾਨਦਾਨੀ ਚੰਗੀ ਨਸਲ ਵਾਲੀਆਂ ਝੋਟੀਆਂ।
ਹਾਂਜੀ,
ਇਹ ਅੱਜ ਚੌਥੇ ਡੰਗ ਦੀ ਸੂਈ ਹੈ, ਮਗਰ ਇਹਦੇ ਵੀ ਕੱਟੀ ਜੀ, ਕੱਟੀ ਹੈ।
ਚੌਥੇ ਡੰਗ ਦੀ ਕੱਟੀ ਆ ਗਈ ਮਗਰ। ਲਓ ਜੀ, ਇਹਦੇ ਮਗਰ ਵੀ ਕੱਟੀ ਆ ਗਈ।
ਇਹਦੇ ਮਗਰ ਕਾਲੀ ਜੇ, ਕਾਲੀ ਜੇ, ਉਹਦੇ ਮਗਰ ਬੂਰੀ, ਦੇ ਮਗਰ ਕਾਲੀ ਜੇ।
ਅੱਛਾ ਜੀ, ਕਾਲੀ। ਲਓ ਜੀ, ਇਹਦੇ ਮਗਰ ਕਾਲੀ ਕੱਟੀ ਆ ਗਈ। ਤੇ ਬਾਕੀ ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਇਹ ਵੀ ਸਾਈਜ਼ ਸੂਜ ਤੇ ਫੁੱਲ ਸਾਈਜ਼ ਦੀ। ਤੇ ਬਾਕੀ ਜਿਹੜੀ ਗੱਲ ਆਪਾਂ ਅੱਡ ਦੀ ਗੱਲ ਕਰ ਲਈਏ।
ਇਹ ਅਸਲ ਬੂਰੀ ਆ, ਕੋਈ ਕੱਚਾ ਰੰਗ ਨਹੀਂ, ਪੱਕੀਆਂ ਬੂਰੀਆਂ ਵਾ, ਪੱਕੀਆਂ।
ਹਾਂਜੀ ਹਾਂਜੀ,
ਇਹਦੇ ਝੋਟੀ ਨੂੰ ਨਾ ਥੋੜੀਆਂ ਭਲਾਂ ਭਲਾਂ ਦੇ ਖੜੀ ਹੈ ਝੋਟੀ, ਤਾਜੀ ਸੂਈ ਆ ਬਿਲਕੁਲ, ਪੈਣੇ ਪੈਣੇ ਗੁੜ ਗੁੜ ਖਾ ਆਹ ਕੋਈ ਕੱਚਾ ਮੈਲਾ ਮਾਰਨਾ, ਗੰਦ ਜਿਹਾ ਮਾਰਨਾ ਚਾਲੂ ਕੀਤਾ।
ਹਾਂ ਹਾਂਜੀ, ਬਾਕੀ ਇਹ ਵੀ ਜੇ ਬਾਕੀ ਅਡਰ ਦੀ ਗੱਲ ਕਰ ਲਈਏ, ਫਿਟਿੰਗ ਵਾਲਾ ਆ ਗਿਆ। ਤੇ ਬਾਕੀ ਜਿਹੜੀ ਇਹ ਬੂਰੀ ਜਿਹਨੂੰ ਕਹਿੰਦੇ ਨੇ ਝੋਟੀ, ਉਹ ਚੀਜ਼ ਆ। ਤੇ
ਅਜੇ ਨਾ ਝੋਟੀ ਥੋੜੀ ਥੋੜੀ ਨਾ ਪਰਲੇ ਪਾਸੇ ਭਲਾਂ ਵੀ ਹੈਗੀਆਂ ਮਾੜੀਆਂ ਮੋਟੀਆਂ, ਬਾਦੀ ਜਿਹੀ ਹੋਈ ਪਈ ਹੈ ਝੋਟੀ।
ਹਾਂਜੀ ਹਾਂਜੀ, ਬਾਕੀ ਇਹ ਵੀ ਤੁਹਾਨੂੰ
ਇਹ ਨਾੜਾ ਨਾਲਾ ਵਾਲਾ ਆਰਡਰ ਆ, ਲੰਬਾਈ ਲੰਬਾਈ ਵੇਖ ਲਓ, ਕੱਲਾ ਕੱਲਾ ਚੋਣ ਨਹੀਂ ਮਿਲਦਾ ਜਿਹੜਾ ਕੱਟੀ ਲੱਗਾ।
ਸਹੀ ਗੱਲ ਹੈ ਸਰਪੰਚ ਜੀ, ਸਹੀ ਗੱਲ ਹੈ। ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ।
ਉਹ ਸਾਰੀ ਝੋਟੀ।
ਤੇ ਬਾਕੀ ਸਰਪੰਚ ਜੀ, ਜੇ ਦੁੱਧ ਦੀ ਗੱਲ ਕਰੀਏ ਆਪਾਂ,
ਦੁੱਧ ਵੀ ਜੀ ਇਹ ਸਿਰਫ ਬੋਲੇ ਖਾਲੀ ਹੈ 10 11 ਕਿਲੋ ਮੰਨ ਕੇ ਲਿਆ, ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਕਿ ਠੀਕ ਨਹੀਂ ਗੱਲ।
ਲਓ ਜੀ, 10 11 ਕਿਲੋ ਕੋਈ ਮੰਨ ਕੇ ਬੌਲਿਆਂ ਖਾਲੀ।
ਵੇਖੋ ਜੀ, ਵੇਖੋ ਹਰ ਇੱਕ ਚੀਜ਼ ਨੇ ਬੰਦੇ ਨੇ ਕਹਿਣਾ ਮੇਰੀ 18 ਦਿਨ ਦੀ 15 ਦਿਨ ਦੀ ਤਸੱਲੀ ਵੀ ਜੀ ਤੁਹਾਡਾ ਕੰਮ ਵਧੀਆ, ਖੋਲ ਦਿਓ ਤਸੱਲੀ ਕਰ ਸਕਦਾ।
ਲਓ ਜੀ, ਤਸੱਲੀ ਕਰ ਸਕਦਾ ਕੋਈ।
10 11 ਕਿਲੋ ਬੋਲੇ ਤਾਂ ਖਾਲੀ ਹੋ ਕੇ ਚੱਲ ਪਈ ਹੈ ਜੀ।
ਤੇ ਬਾਕੀ ਇਹ ਆ ਵੀ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ ਨੇ ਵੀ ਆਣ ਕੇ ਆਪਣਾ ਵੇਟ ਕਰਕੇ ਕੋਈ ਤਸੱਲੀ ਕਰੇ ਕੋਈ ਆਣ ਕੇ, ਤੇ ਰਹਿਣ ਬਹਿਣ ਦਾ ਪ੍ਰਬੰਧ ਪੂਰਾ ਵਾ। ਤੇ ਬਾਕੀ ਜਿਹੜੇ ਬੂਰੀ ਕਹਿ ਦਿੰਦੇ ਝੋਟੀ, ਬੂਰੀ ਸਪੈਸ਼ਲ ਜਿਹਨੂੰ ਕਹਿੰਦੇ ਨੇ। ਘੁਮਾ ਦਿਓ ਜੀ। ਲਓ ਜੀ, ਬਾਕੀ ਜੇ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ ਤੇ ਕੱਟੀ ਇਹਦੇ ਮਗਰ ਕਾਲੀ ਆ ਗਈ ਜੀ। ਲਓ ਜੀ, ਜੈਡ ਬਲੈਕ ਕੱਟੀ ਆ ਗਈ ਆ। ਕੱਟੀ ਵੀ ਦਿਖਾ ਦਿੰਦੇ ਤੁਹਾਨੂੰ, ਆਹ ਦਿਓ ਕੱਟੀ। ਤੇ ਜਿਹੜੀ ਪਹਿਲੇ ਸੂਏ ਵਾਲੀ ਜਿਹੜੀ ਤੁਹਾਨੂੰ ਦਿਖਾ ਲਈ ਆ, ਉਹਦੇ ਮਗਰ ਬੂਰੀ ਕੱਟੀ ਆ, ਬਿਲਕੁਲ ਤਾਜ਼ੀਆਂ ਤਾਜ਼ੀਆਂ ਸੂਈਆਂ ਨੇ ਬਿਲਕੁਲ।
ਇੱਕੋ ਘਰੋਂ ਆਈਆਂ ਦੋਵੇਂ ਝੋਟੀਆਂ।
ਤੇ ਬਾਕੀ ਦੁੱਧ ਜਿਹੜਾ ਸਰਪੰਚ ਜੀ ਬਿਲਕੁਲ ਹਜੇ 10 ਕਿਲੋ ਤੋਂ ਸਟਾਰਟਿੰਗ ਆ।
ਸਟਾਰਟਿੰਗ ਹੋਈ ਜਿਹੜੀ 10 ਕਿਲੋ ਨੂੰ ਕਹਿਣ ਨੂੰ 16 17 ਕਹਿ ਦਈਏ, ਝੋਟੀ ਵਜੇ ਭਲਾਂ ਭਲਾਂ ਵੀ ਹੈਗੀਆਂ ਮਾੜੀਆਂ ਮੋਟੀਆਂ ਪਰਲੀ ਸਾਈਡ ਤੋਂ ਵੇਖੋ।
ਹਾਂਜੀ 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 ਹਾਂਜੀ
ਬਾਕੀ ਆਰਡਰ ਆਰਡਰ ਬੜਾ ਚੰਗਾ, ਬਿਲਕੁਲ ਕੱਚੀ ਸੂਈ ਆ, ਚੌਂ ਪੰਜਾਂ ਦਿਨਾਂ, ਠੀਕ ਹੈ ਜੀ ਗੱਲ।
ਹਾਂਜੀ। ਤੇ ਬਾਕੀ ਚਵਾ ਚਵੂ ਕਿਵੇਂ ਆ?
ਚਵਾ ਸਾਰੀ ਨੇ ਇੱਕ ਨੰਬਰ, ਚਵਾ ਦੀ ਮੈਂ ਮਾੜੀ ਨਹੀਂ ਆਪਾਂ ਕੋਲ ਲੈਣੀ।
ਤੇ ਜੇ ਮੰਨ ਲਓ ਜਿੱਦਾਂ ਆਨਲਾਈਨ ਕੋਈ ਮੰਗਾਉਂਦਾ ਬਿਲਕੁਲ ਬਾਕੀ।
ਉਹ ਥਾਣ ਘੱਟ ਵੱਧ ਦੀ ਭਾਰ ਦੀ ਸਾਡੀ ਗਾਰੰਟੀ ਹੋਊਗੀ। ਜੇ ਦੁੱਧ ਦਾ 11 ਕਿਹਾ ਕੋਈ 10 ਮੰਨ ਕੇ, 10 ਕਿਹਾ 9 ਮੰਨ ਕੇ ਲੈ ਲੇ, 12 ਕਿਹਾ, 11 ਮੰਨੇ, ਕਿਲੋ ਘੱਟ ਮੰਨ ਕੇ ਪਹਿਲਾਂ ਹੀ ਸੌਦਾ ਕਰੇ ਸਾਡੇ ਨਾਲ।
ਮੰਨ ਕੇ ਲੈ ਲੈ। ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡੀ ਚੀਜ਼ ਆ, ਕੋਈ ਹਰ ਕੋਈ ਵਧਾ ਕੇ ਕਹਿੰਦਾ, ਅਸੀਂ ਕਹਿੰਦੇ ਘਟਾ ਕੇ ਲਓ।
ਤੇ ਇਹ ਘਟਾ ਕੇ ਲਓ। ਤੇ ਬਾਕੀ
ਠੀਕ ਹੈ ਜੀ ਭਾਈ। ਬਾਕੀ ਚੰਗੇ ਰਿਕਾਰਡ ਦੇ, ਚੰਗੇ ਸੀਮਨ ਦੀਆਂ, ਚੰਗੇ ਇਲਾਕੇ ਦੀਆਂ ਆਈਆਂ ਰਾਤੀ ਪਿੰਡ 'ਚ।
ਤੇ ਮੁੱਲ?
ਇਹਦਾ ਮੁੱਲ ਕਰਾਂਗੇ ਝੋਟੀ ਦਾ ਫੋਨ ਤੇ, ਮੁੱਲ ਕੋਈ ਜ਼ਿਆਦਾ ਨਹੀਂ ਹੈਗਾ, ਥੋੜਾ ਸੌਦਾ ਹੋਣ ਡਿਆ, ਤੁਹਾਡੇ ਵੀ ਕਸਟਮਰ ਖੜੇ ਵੇਚਣ ਵਾਸਤੇ, ਤੇ ਫਿਰ ਔਖਾ ਜਿਹਾ ਹੋ ਜਾਣਾ ਫਿਰ ਕੰਮ ਫਿਰ ਬਾਅਦ ਵਿੱਚ ਉਹਨਾਂ ਦਾ।
ਅੱਛਾ ਜੀ। ਆ ਚਲੋ ਉਹਨਾਂ ਨੇ ਫਿਰ ਆਪਣਾ ਕਈ ਗੱਲਾਂ ਨੇ
ਉਹਦਾ ਕਿਉਂਕਿ ਆਪਣੇ ਕੋਲ ਸੇਲ ਪਰਚੇਜ ਵਾਲੇ ਬੰਦੇ ਬਹੁਤ ਹੁੰਦੇ ਜਿਹਨਾਂ ਆਪਣੇ ਕੋਲ ਮੱਝਾਂ ਖੜ ਕੇ ਵੇਚਦੇ, ਇੱਕ ਇੱਕ ਦੋ ਦੋ ਕਰਕੇ ਵੇਚਦੇ।
ਵੇਚਦੇ ਨੇ।
ਹਾਂਜੀ ਹਾਂਜੀ, ਮੁੱਲ ਕੋਈ ਇਹਦਾ ਜ਼ਿਆਦਾ ਨਹੀਂ ਹੈਗਾ।
ਲਓ ਜੀ। ਹਾਂਜੀ, ਕੋਈ 2-2.5 ਲੱਖ ਤੇ ਨਹੀਂ ਨਾ?
ਹਾਂਜੀ ਹਾਂਜੀ, ਉਹ ਨਹੀਂ ਨਹੀਂ ਜੀ, ਇਹ ਬਿਲਕੁਲ ਦੇ ਦਾਂਗੇ ਜਾਇਜ਼ ਰੇਟ। ਜੇ ਕੋਈ ਜੋੜਾ ਲੈ ਗਿਆ, ਇੱਕੋ ਘਰੋਂ ਆਈਆਂ, ਇੱਕੇ ਘਰ ਚਲ ਗਈਆਂ, ਬਹੁਤਾ ਨਹੀਂ ਗੱਲਾਂ ਕਰਦੇ।
ਜਾਇਜ਼ ਹੀ ਦੇ ਦੇਣੇ ਆ। ਹਾਂਜੀ
ਦੁੱਧ ਜਿਹੜਾ ਆਰਾਮ ਨਾਲ ਜਿਹੜਾ 26 27 ਕਿਲੋ ਭਰਾਈ ਜਾਣਗੇ। ਅਸੀਂ ਨਹੀਂ ਕਹਿੰਦੇ ਵੀ ਇਹ 30 30 15 15 ਕਿਲੋ ਦੇਣਗੀਆਂ।
ਹਾਂਜੀ ਹਾਂਜੀ
12 ਤੇ 12 ਕਿਲੋ ਇਹਦਾ ਮੰਨ ਕੇ ਲਾ ਲਓ ਤੇ 14 ਤੁਸੀਂ ਇਹਦਾ ਮੰਨ ਕੇ ਲਾ ਲਓ, 14 15, ਠੀਕ ਹੈ। 26 27 ਕਿਲੋ ਦੁੱਧ ਭਰਾਈ ਆ, ਪਰ ਝੋਟੀਆਂ ਚੰਗੇ ਤੇ ਬੱਜੀਆਂ ਵੀ ਸੋਹਣੀਆਂ ਲੱਗਣਗੀਆਂ, ਕੋਈ ਆਖੇਗਾ ਵੀ ਚੀਜ਼ਾਂ ਬੱਧੀਆਂ।
ਹਾਂਜੀ, ਮੈਂ ਚੀਜ਼ ਵਧੀਆ, ਸਹੀ ਗੱਲ ਹੈ।
ਦੇ ਦਾਂਗੇ ਮਾਨ ਸਨਮਾਨ ਕਰਕੇ ਫੁੱਲ, ਪੂਰਾ ਮਾਨ ਤਾਨ।
ਪੂਰਾ ਮਾਨ ਹੋ ਜੂ ਫੁੱਲ। ਲਓ ਜੀ, ਅੱਗੇ ਝੋਟੀ ਆ ਗਈ। ਇਹਦਾ ਬੂਰੀ ਦਾ ਕਹਿਤਾ ਵੀ ਉਹ ਫੋਨ ਤੇ ਗੱਲ ਕਰਾਂਗੇ ਵੀ ਮਾਨ ਤਾਨ ਪੂਰਾ ਫੁੱਲ ਹੋਊ। ਤੇ ਅੱਗੇ ਸਰਪੰਚ ਜੀ ਝੋਟੀ ਆ ਗਈ।
ਇਹ ਆ ਗਈ ਅੱਜ ਦੀ ਸੁਪਰਸਟਾਰ।
ਲਓ ਜੀ, ਸੁਪਰ
ਚਾਰ ਦੰਦ ਕੱਟੀ ਲਾ ਲਓ, ਦੋਂਦੀ ਲਾ ਲੋਗੇ, ਤਾਜੀ ਸੂਈ ਏ, ਬੱਚਾ ਇਹਦਾ ਮਰ ਚੁੱਕਾ ਰਾਤ ਦਾ ਗੱਡੀ ਦੇ ਵਿੱਚ।
ਹਾਂਜੀ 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 ਹਾਂਜੀ। ਅੱਛਾ ਜੀ,
ਅੱਜ ਪੰਜਵਾਂ ਦਿਨ ਬਿਲਕੁਲ ਸੂਈ ਨੂੰ ਹੋਇਆ ਜੇ, ਪਹਿਲਾ ਸੂਆ ਜੇ, ਠੰਡੀ ਸੀਲ ਇੰਨੀ ਕਿ ਕਰਮਾਂ ਵਾਲੀ ਭਾਈ ਇਦਾਂ ਥੱਲੇ ਤੇ ਬਹਿ ਜਾਓ ਲਓ ਜਿੱਦਾਂ ਮਰਜ਼ੀ ਆਹ ਧਾਰ ਮਾਰੋ, ਐ ਮੋਟੀ ਮੋਟੀ ਧਾਰ ਆ ਪਰਨਾਲੇ ਵਰਗੀ, ਅੰਚਲ ਅੰਚਲ ਵੇਲੇ ਝੋਟੀ ਨੂੰ ਕਿਹੜੀ ਲੱਗੀ ਏ।
ਐਦਾਂ ਹੀ ਬਹਿ ਜਾਓ, ਧਾਰ ਮਾਰੋ। ਲਓ ਜੀ, ਬਿਲਕੁਲ ਠੰਡੀ ਜਿਹਨੂੰ ਕਹਿੰਦੇ ਨੇ।
ਠੰਡੀ ਠੰਡੀ ਇੱਕ ਐ ਨਾ ਗਾਲੀ ਪੈ ਜੂਗੀ ਐ ਬਿਲਕੁਲ।
ਬਾਕੀ ਜੇ ਅਡਰ ਦੀ ਗੱਲ ਕਰ ਲਈਏ ਤੇ ਅਡਰ ਜਿਹੜਾ ਪੈਰ ਰੱਖ ਕੇ ਉੱਤੇ ਚੜ੍ਹ ਜਾਓ ਭਾਵੇਂ।
ਉਹ ਦੇਖੋ ਤੇ ਸਿੰਘ ਨੂੰ ਇਹਦਾ ਕਿਹੜਾ ਲੱਗਾ ਚੈਂਪੀਅਨ ਹੈ, ਬਿਲਕੁਲ ਨਿੱਕਾ ਨਿੱਕਾ ਸਿੰਘ।
ਲਓ ਜੀ, ਚੈਂਪੀਅਨ ਟੌਪ ਕਲਾਸ,
ਤੇ ਇੱਧਰ ਵੇਖਿਓ, ਛੋਟੀ ਹੈਗੀ, ਵੱਡੀ ਝੋਟੀ ਆ,
ਵੱਡੀ ਢਾਂਚੇ ਦੀ। ਦੇਖੋ ਜੀ, ਇੱਕ ਹੱਡੀ ਵਾਲੀ ਆ ਗਈ।
ਇੱਕ ਹੱਡੀ ਵਾਲੀ ਬਰੀਕੀ ਵਾਲੀ ਆ ਪੂਰੀ ਕੱਟੀ, ਬਰੀਕੀਆਂ ਵੇਖੋ ਕੱਟੀ ਦੀਆਂ ਕਿੰਨੀਆਂ।
ਮੈਂ ਨਾ ਬਰੀਕੀਆਂ ਦਾ ਅੰਤ ਹੀ ਕੋਈ ਨਹੀਂ ਜੀ। ਤੇ ਸਰਪੰਚ ਜੀ ਦੁੱਧ ਕਿੰਨਾ ਮੌਕੇ ਤੇ?
ਦੁੱਧ ਵੀ ਤੇ ਅੱਜ ਦੀ ਡੇਟ ਵਿੱਚ ਚੋਣ ਵਾਲਾ ਦੇਖੋ 14 ਕਿਲੋ ਐ ਮਿਲਨੇ ਵੀ ਆਣ ਕੇ ਮੇਰੇ ਸ਼ੱਕ ਕੱਢ ਲੈ।
14 ਕਿਲੋ, ਮਤਲਬ ਸ਼ੱਕ ਕਰ ਸਕਦਾ ਕੋਈ।
ਹਾਂ, ਕੰਡੇ ਦੇ 13 ਕਿਲੋ ਕਰ ਲੈ, ਲੀਟਰਾਂ ਦਾ 14 ਕਿਲੋ ਕਰ ਲੈ।
ਲਓ ਜੀ, ਖੋਲੋ ਚਾਚਾ ਜੀ, ਤੋਰੋ ਉਹਨੂੰ ਵੀ।
ਲਓ,
ਤੇ ਬਾਕੀ ਇਹ ਆ ਵੀ ਰੇਟ ਇਹਦਾ ਵੀ ਜਾਇਜ਼ ਹੀ ਹੈ ਨਾ?
ਰੇਟ ਜਾਇਜ਼ ਹੀ ਪਾਉਣੇ ਅੱਜ। ਵੇਖੋ ਰੇਟ ਕਿਹੜਾ ਪਾਉਣੇ। ਇਹਦਾ ਸਿੰਗ ਵਿਖਾ ਲਓ ਕੱਟੀ ਦਾ, ਲੰਬਾਈ ਤੇ ਹਾਈਟ ਤੇ ਲੇਵਾ ਵਿਖਾ ਲਓ ਕਿਹੜਾ ਲੱਗਾ ਕੱਟੀ ਨੂੰ।
ਲਓ ਜੀ, ਵੇਖੋ ਜੀ ਬਿਊਟੀ ਪਾਰਲਰ।
5 ਦਿਨ ਦੀ ਸੂਈ ਸਾਰੀ ਅਜੇ।
ਤੇ ਜੀ ਪੰਜਾਂ ਦਿਨਾਂ ਦੀ ਸੂਈ ਹੈ ਝੋਟੀ। ਤੇ ਬਾਕੀ ਜਿਹੜੀ ਅਡਰ ਆ ਬਿਲਕੁਲ ਐ ਫਿਟਿੰਗ ਵਾਲਾ ਆ ਗਿਆ, ਬਿਲਕੁਲ ਨੋਕ ਵਾਲਾ ਥਣ ਆ ਗਿਆ ਜੇ। ਤੇ ਗੱਲ ਕਰ ਲਈਏ, ਘੁਮਾ ਦਿਓ ਜੀ, ਘੁਮਾ ਦਿਓ। ਬਾਕੀ ਇਹ ਵੀ 14 ਕਿਲੋ ਨੈਟ ਤਿਆਰ ਠੰਡਾ ਕਰਕੇ ਬਾਈ ਜੀ ਨਹੀਂ ਆਂਦੇ। ਲੀਟਰ ਨਾਲ ਲੀਟਰ ਮਾਰ ਸਕਦਾ, ਕੰਡੇ ਤੇ ਕੰਡੇ ਤੇ ਚੜ੍ਹ ਕੇ ਵੇਖ ਸਕਦਾ ਜੀ।
ਅਜੇ ਕੱਟੀ ਭਲਾ ਦੇ ਆ।
ਤੇ ਬਾਕੀ ਚਵਾ ਕਿਵੇਂ ਸਰਪੰਚ ਇਹਦਾ?
ਚਵਾ ਇੱਕ ਨੰਬਰ ਦੀ, ਚਵਾ ਦੀ ਨੀ ਮੋਟੀ ਧਾਰ ਹੋਊ, ਭੂਰ ਛੱਟੇ ਵਾਲੀ ਜਾਂ ਥਣ ਘੱਟ ਵਧੀ ਤੇ ਆਹ ਫਾਰਮ ਤੇ ਮੱਝ ਨਹੀਂ ਮਿਲੂਗੀ। ਉਹ ਪਰਲੇ ਫਾਰਮ 'ਚ ਬੰਦ, ਸਾਡੇ ਕੋਲ ਆਉਂਦੀਆਂ ਬਹੁਤ ਪੈਂਦੀਆਂ ਸਾਨੂੰ, ਪਰਲੇ ਸਾਡੇ 'ਚ ਬੰਦ ਹੀ।
ਮੱਝ ਨਹੀਂ ਮਿਲ। ਹਾਂਜੀ ਹਾਂਜੀ। ਲਓ ਜੀ, ਜੇ ਕੋਈ ਉਨੀ ਨਿੱਕੀ ਹੋਵੇ ਤੇ ਪੱਲੇ।
ਬਾਕੀ ਆ ਕੱਟੀ ਵੀ ਮਾੜੀ ਮੋਟੀ ਆ ਬਾਦੀ ਹੋਈ ਆ, ਭਾਲ ਹੋਈ ਆ, ਪੰਜਵੇਂ ਕੁ ਦਿਨ ਦੀ ਸੂਈ ਆ, ਗੁੜ ਗੁੜ ਖਾਈ ਦੀ ਆ। ਬਾਕੀ ਕੱਟੀ ਜਦੋਂ ਪੂਰੀਆਂ ਲਾਈ ਤੇ ਚਵਾਈ ਕਰਨ ਗੱਲਾਂ ਕਿਤੇ ਲਾ ਨਾੜਾ ਨਾੜਾ ਵੇਖੋ ਕੱਟੀ ਨੂੰ ਕਿੰਨੀ।
ਲਓ ਜੀ, ਲਾਈਵ ਚਵਾਈ ਕਰਾਉਣ ਵਾਲੀ ਝੋਟੀ ਆ।
ਮਾਨਾ ਕੱਟੀ ਜੇ ਕੋਈ ਲੇਖੇ ਆ ਇਹਦਾ ਬਰੀਕੀ ਤੇ ਵੱਡੇ ਢਾਂਚੇ ਦੀ।
ਹਾਂਜੀ।
ਇਹਦੀ ਸਿੰਗ ਵੇਖੋ ਕਿੱਡਾ ਚੈਂਪੀਅਨ ਆ।
ਸਹੀ ਗੱਲ, ਸਹੀ ਗੱਲ ਹੈ ਜੀ।
ਇਹ ਸਿੰਗ ਨਾ ਵਧਣਾ ਵਾ ਤੇ ਨਾ ਮੋਟਾ ਨਾ, ਇੱਥੇ ਰਹਿਣਾ ਭਾਵੇਂ ਚਾਰ ਸੂਏ ਚੋਲੋ, ਪੰਜ ਸੂਏ ਚੋਲੋ।
ਹਾਂਜੀ ਹਾਂਜੀ।
ਇਧਰੋਂ ਥਣ ਵਿਖਾ ਲਓ, ਅਡਰ ਨੂੰ ਕੱਲਾ ਕੱਲਾ ਲੱਗਾ ਤੇ ਲੇਵਾ ਵੇਖੋ ਅੱਗੇ ਕਿੰਨਾ ਤੇ ਪਿੱਛੇ ਕਿੰਨਾ ਲੇਵਾ।
ਮੈਂ ਨਾ ਗਾਲ ਵਿਸ਼ਾਲ ਬਰਾਬਰ ਹੋਊਗੀ। ਤੇ ਬਾਕੀ ਜੇ ਆਪਾਂ ਮੁੱਲ ਦੀ ਗੱਲ ਕਰ ਲਈਏ।
ਮੁੱਲ ਕੱਟੀ ਦਾ ਜੀ 1.70 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਹਾਂਜੀ।
ਤੇ ਝੋਟੀ ਜਿਹੜੀ ਬਿਲਕੁਲ ਜੱਸ ਨੂੰ ਦਵਾਂਗੇ 1,45,000 ਦੀ।
1.45 ਦੀ।
1.45।
ਲਓ ਜੀ, 1,45,000 ਦੀ।
ਚੌਗੀ ਝੋਟੀ, ਲੇਵਾ ਵੇਲੋ ਕੱਟੀ ਨੂੰ ਕਿਹੜਾ ਲੱਗਦਾ, ਵੱਡੇ ਢਾਂਚੇ ਤੇ ਵੱਡੇ ਕੱਦ ਕਾਠ ਦੀ, ਉਹ ਵੀ ਇਲਾਕੇ ਕਿਹੜੇ ਦੀ ਆ, ਹਰਿਆਣੇ ਦੀ ਆ, ਕੋਈ ਲੋਕ ਖੰਨੇ ਵਾਲੀ ਨਹੀਂ ਹੈਗੀ।
ਚਾਰ ਦੰਦ। ਲਓ ਜੀ, ਝੋਟੀ ਟੌਪ ਕਲਾਸ ਆ ਤੇ ਬਾਕੀ ਇਹ ਵੀ ਮਾਣ ਤਾਨ ਤੁਹਾਡਾ ਆ ਜੂ, ਹੋ ਜੂ, ਫੁੱਲ ਹੋ ਜੂਗਾ। ਤੇ ਬਾਕੀ ਜਿਹੜੇ ਰੇਟ ਹੈ ਬਿਲਕੁਲ ਅੱਜ ਜਾਇਜ਼ ਪੈ ਰਹੇ ਨੇ।
ਜੈ ਜੀ ਜੈ ਜੀ।
ਤੇ ਅੱਗੇ
ਬਾਬੇ ਦਾ ਲਿਫਾਫਾ ਸੀ ਅੱਜ ਇਹਨਾਂ ਦਾ।
ਰਾਜ।
ਹੋ ਗਈ ਬਾਬੇ ਦੀ ਕਿਰਪਾ?
ਹਾਂਜੀ।
ਹੋ ਗਈ ਆ। ਲਓ ਜੀ, ਹੋ ਗਈ ਜੋ ਨੇ ਕਹਿੰਦਾ ਕਿਰਪਾ ਹੋ ਗਈ।
ਲਓ ਜੀ, ਮੈਂ ਹੋ ਗਿਆ ਨਾ ਤੇ ਡੱਬਾ ਡੁੱਬਾ ਨਹੀਂ ਲਿਆਇਆ।
ਉਹ ਨਾ ਘਰ ਬਿਲਕੁਲ ਜੇ ਵਿੱਚ ਰਿਸ਼ਤਾ ਰਹਿਣ ਦੇ ਜਿਹਨਾਂ ਗੱਲ ਛੇੜ ਜੇ।
ਲੱਗਿਆ ਜੀ ਚੌਥੇ ਨੰਬਰ ਤੁਹਾਨੂੰ ਦਿਖਾਉਣ ਝੋਟੀ ਤੇ 1.45 ਜੋ ਉਹਦਾ ਮਾਣ ਤਾਨ ਪੂਰਾ ਫੁੱਲ ਹੋ ਜਾਊਗਾ।
ਉਹ 3 ਨੰਬਰ ਜੇ ਵੇਖੋ, ਨੰਬਰ ਜ਼ਰੂਰ ਤੁਹਾਡਾ ਫਿਰ ਜੀ ਫਰਜ਼ ਦੱਸਣਾ।
ਹਾਂਜੀ ਹਾਂਜੀ।
ਪਤਾ ਹੈ ਨੰਬਰਾਂ, ਕਿਉਂਕਿ ਮਾਲ ਸਾਡੇ ਕੋਲ ਜ਼ਿਆਦਾ ਆਉਂਦਾ, ਫਿਰ ਸਾਨੂੰ ਵੀ ਮਿਸਟੇਕ ਹੋ ਜਾਂਦੀ, ਤੁਹਾਨੂੰ ਵੀ ਹੋ ਜਾਂਦੀ ਆ।
ਨੰਬਰਾਂ ਥੋੜ੍ਹਾ ਜਿਹਾ।
ਕਿਸੇ ਵੇਲੇ ਵੀਰ ਨਾ ਇੱਥੇ ਇੱਕ ਦਿਨ ਮਰਨਾ ਸੌਦਾ ਕਰਕੇ ਵੀਰ ਮਨ ਕਹਿੰਦਾ ਮੈਂ 6ਵੇਂ ਨੰਬਰ ਲਈ ਕਰੀ ਗਏ ਪੰਜਵੇਂ ਦੇ ਵਿੱਚ, ਨੰਬਰ ਜ਼ਰੂਰ ਦੱਸਿਓ।
ਹਾਂਜੀ ਹਾਂਜੀ ਹਾਂਜੀ।
3 ਨੰਬਰ ਤੇ ਮਾਲ ਚੱਲਿਆ, ਚੌਥੀ ਝੋਟੀ ਹੈਗੀ ਚੌਗੀ। ਕੱਢ ਪੁੱਤ ਬਾਹਰ ਨੂੰ।
ਹਾਂਜੀ। ਲਓ ਜੀ, ਚਾਰ ਦੰਦ।
ਚਾਰ ਦੰਦ ਕੱਟੀ, ਚੈਂਪੀਅਨ ਝੋਟੀ 15 ਕਿਲੋ ਵਾਲੀ ਆ, ਬਿਲਕੁਲ ਹਫਤੇ ਦੀ ਸੂਈ ਦਾ ਲੇਵਾ ਵੇਲੋ ਕੱਟੀ ਨੂੰ ਕਿਹੜਾ ਲੱਗਾ।
ਲਓ ਜੀ,
ਅਰੇ ਸਿੰਕ ਵਾਲੀ ਖਾਲ ਜੋ ਬਣਾ ਕੱਟੀ ਨੂੰ ਕਿਹੜੀ ਲੱਗੀ ਆ।
ਲੈ ਵੀ ਜਿਉਣਾ ਚੈਂਪੀਅਨ ਝੋਟੀ ਆ ਗਈ ਆ। ਤੇ ਬਾਕੀ ਇਹਨੂੰ ਲੰਮੀ ਤੋਰ ਥੋੜੀ ਜੀ। ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ ਤੇ ਅਡਰ ਦੇਖੋ ਫਿਟਿੰਗ ਵਾਲਾ, ਤੇ ਬਾਕੀ ਥਣ ਜਿਹੜਾ ਕੁਆਲਿਟੀ ਥਣ ਦੀ ਵੇਖੋ ਜੀ, ਇਹਨੂੰ ਨੋਕ ਵਾਲਾ ਥਣ ਲੱਗਾ ਵਾ। ਤੇ ਬਾਕੀ ਜੇ ਚਵਾ ਚਵੂ ਦੀ ਗੱਲ ਕਰੀਏ, ਬਿਲਕੁਲ ਐ ਚਵਾ ਪੋਲਾ। ਘਮਾਰੇ ਘਮਾਰੇ ਮੇਰਾ ਵੀਰ ਘਮਾਰੇ।
ਹਾਂਜੀ,
ਲਓ ਜੀ, ਚੈਂਪੀਅਨ ਝੋਟੀ ਆ ਗਈ ਆ।
ਕਹਿੰਦਾ ਲਾ ਦੇ ਜੀ। ਇਹਦੀ ਸਿੰਗ ਕੁਆਲਿਟੀ ਵਿਖਾ ਲਓ ਕੱਟੀ ਨੂੰ ਕਿਹੜੀ ਲੱਗੀ ਆ।
ਲਓ ਜੀ, ਸਿੰਗ ਕੁਆਲਿਟੀ ਦਿਖਾਤੀ ਆ। ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈ ਤੇ ਸਰਪੰਚ ਚਵਾ ਕਿਵੇਂ ਇਹਦਾ?
ਤੇ ਆਰਡਰ ਵੇਖ ਲਓ, ਕੋਈ ਸੂਆ ਪਹਿਲਾ ਲਾ ਲੇ, ਦੂਜਾ ਲਾ ਲੇ ਕੋਈ। ਚਵਾ ਸਾਰਾ ਸਾਡਾ ਮਾਲ ਇੱਕ ਨੰਬਰ ਦਾ, ਚਵਾ ਦੀ ਮੈਂ ਮਾੜੀ ਟੈਗ ਲੱਗਾ ਜੇ ਬਿਲਕੁਲ, ਆ ਵੇਖ ਲਓ।
ਲਓ ਜੀ, ਟੈਗ ਲੱਗਾ।
91 101 ਦੇ ਸਰਚ ਮਾਰ ਕੇ ਵੇਖ ਲਓ ਕੱਟੀ, ਆਪੇ ਰਿਜ਼ਲਟ ਨਿਕਲੂ ਕਿਹੜੇ ਇਲਾਕੇ ਦੀ, ਸੂਆ ਪਹਿਲਾ ਵਾਲੇ ਦੂਜਾ ਵਾਲੇ।
ਬਾਕੀ ਅਡਰ ਦੀ ਕੁਆਲਿਟੀ ਵੇਖ ਲਓ ਤੁਸੀਂ, ਅਡਰ ਦੀ ਕੁਆਲਿਟੀ ਦੇਖ ਸਕਦੇ ਜੇ।
ਚਾਰ ਦੰਦ ਓਰੀਜਨਲ ਮੂੰਹ, ਤਸੱਲੀ ਕਰਕੇ ਖੜੇ ਕੋਈ।
ਲਓ ਜੀ, ਚਾਰ ਦੰਦ, ਤਸੱਲੀ ਕਰਕੇ ਮੌਕੇ ਤੇ ਆਣ ਕੇ ਦੇਖ ਸਕਦਾ ਕੋਈ ਆਣ ਕੇ। ਤੇ ਬਾਕੀ ਇਹ ਵੀ ਦੁੱਧ ਕਿੰਨਾ ਸਰਪੰਚ ਇਸ ਲਈ?
ਖਾਲੀ ਹੁੰਦਿਆਂ ਬੋਲੇ ਤੋਂ ਅੱਜ 12 ਕਿਲੋ ਸਟਾਰਟਿੰਗ ਚੁੱਕੀ, ਅਸੀਂ 15 ਕਹਿਣਾ 16, ਪਰ ਅਡਰ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ, ਲੇਵਾ ਕਿਹੜਾ ਲੱਗਾ, ਆਰਾਮ ਨਾਲ ਦੁੱਧ 15 ਕਿਲੋ ਚਵਾਈ ਜਾਊ।
ਹੂੰ। ਲਓ ਜੀ, ਜ਼ਿਆਦਾ ਨਹੀਂ ਪਾਈ ਜਾਂਦੇ ਤੇ
ਸੇਵਾ ਵਿੱਚ ਤੁਸੀਂ ਕਰਨੀ, ਵਿੱਚ ਵੀਡੀਓ ਦੀ ਕਹਿ ਦਿੰਦੇ ਆ ਵੀ 15 ਚਵਾਈ, ਮੁੜ ਕੇ ਨਾ ਵੀਰੇ ਚੇਤੇ ਰੱਖਦੇ ਗੱਲ, ਤੁਸੀਂ ਕਿਹਾ ਸੀ 15 ਚਵਾ ਦੂਗੀ, ਦਿੰਦੇ ਨਹੀਂ ਵੀ ਜੀ, ਸੇਵਾ ਤੁਸੀਂ ਕਰਨੀ ਹੈ।
ਸੇਵਾ ਕਰਨੀ ਹੈ,
ਵੰਡ ਨਾ ਚੇਂਜ ਕਰਿਆ ਕਰੋ, ਵੰਡ ਜਿਹੜਾ ਵੀ ਪਸ਼ੂ ਨੂੰ ਪਾਉਣਾ ਇੱਕੋ ਹੀ ਵੰਡ ਪਾਓ, ਇੱਕੋ ਹੀ ਪਾਓ।
ਇੱਕੋ ਪਾਓ, ਮੰਨਣ ਵਾਲੀ ਗੱਲ ਹੈ ਜੀ। ਤੇ ਬਾਕੀ ਮੁੱਲ।
ਜਦੋਂ ਅਸੀਂ ਰੋਜ਼ ਵੰਡ ਇੱਕ ਬੋਰੀ ਅੱਜ ਹੋਰ ਪਾ ਲਈ, ਕੱਲ ਨੂੰ ਹੋਰ ਪਾ ਲਈ, ਉਹ ਆਪਣਾ ਆਪਣਾ ਰਿਜ਼ਲਟ ਹੀ ਮਿਲਣਾ, ਠੀਕ ਹੈ ਜੀ।
ਹਾਂਜੀ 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 ਹਾਂਜੀ। ਤੇ
ਕੋਈ ਬੰਦਾ ਜਿਹੜਾ ਵਾ 50 ਕਿਲੋ ਵਜਨ ਚੁੱਕਣ ਵਾਲਾ, ਕੋਈ 60 ਕਿਲੋ ਚੁੱਕਣ ਵਾਲਾ, ਕੋਈ 70 ਕਿਲੋ ਚੁੱਕਣ ਵਾਲਾ। ਵੰਡ ਜਿਹੜਾ ਵੀ ਪਾਉਣਾ ਇੱਕੋ ਚੀਜ਼ ਪਾਇਆ ਕਰੋ।
70, ਕਈ 20 ਕਿਲੋ ਵਾਲਾ ਵੀ ਹੁੰਦਾ। ਲਓ ਜੀ, ਤੁਹਾਨੂੰ ਸਾਰੀਆਂ ਗੱਲਾਂ ਜਿਹੜੀਆਂ ਇਹ ਕੋਈ ਕੋਈ ਦੱਸਦਾ ਹੁੰਦਾ ਜੋ ਗੱਲਾਂ।
ਹਾਂਜੀ, ਤੇ ਵੇਖੋ ਕੱਟੀ ਨੂੰ ਵੇਖੋ, ਆਰਡਰ ਵੇਖੋ
ਤੇ ਬਾਕੀ ਗੱਲਾਂ ਦੇ ਵਿੱਚ ਗੱਲਾਂ ਵੀ ਸਾਰੀਆਂ ਸਮਝਾ ਰਹੇ ਆ ਵੀ ਵੰਡ ਜਿਹੜਾ ਇੱਕੋ ਪਾਇਆ ਕਰੋ ਤੇ ਬਾਕੀ ਜਿਹੜੀ ਕੁਆਲਿਟੀ ਆ, ਬਾਕੀ ਗੱਲ ਕਰੀਏ ਆਪਾਂ ਬਰੀਡ ਦੀ।
ਇਹਦਾ ਲੇਵਾ ਅੱਗੇ ਵੇਖੋ ਕੱਟੀ ਨੂੰ।
ਲਓ ਜੀ, ਬਾਕੀ ਇਹ ਵੀ ਜਿਹੜੇ ਅਡਰ ਲੱਗਾ ਦੇਖ ਸਕਦੇ ਤੁਸੀਂ। ਬਾਕੀ ਜਿਹੜੀ ਗਾੜ ਆ, 2-2.5 ਕਿਲੋ ਦੀ ਗਾੜ ਵੀ ਮਤਲਬ ਸਟਾਰਟਿੰਗ ਹੀ ਚੁੱਕਦੀ ਚੁੱਕੀ ਆ। ਤੇ ਬਾਕੀ ਝੋਟੀ ਜਿਹੜੀ ਆ ਚੈਂਪੀਅਨ ਆ। ਤੇ ਬਾਕੀ ਬਾਈ ਜੀ ਮੁੱਲ ਦੱਸੋ ਇਹਦਾ।
ਮੁੱਲ ਜਿਹੜਾ ਕੱਟੀ ਦਾ ਨਾ, ਮੁੱਲ 1.70 ਕਰਾ ਲਓ।
ਹਾਂਜੀ।
80 ਕਰਾ ਲਓ।
ਹਾਂਜੀ।
ਇਹ ਝੋਟੀ ਜਿਹੜੀ ਆ ਨਾ, 1,45,000 ਦੀ ਜੱਸਾਂ ਦੇ ਦਾਂਗੇ।
ਹਾਂਜੀ ਹਾਂਜੀ।
ਬਸ ਉਹ ਜਣੀ ਵੀ ਜਿਹੜੇ ਅਕਾਊਂਟ 'ਚ ਹੀ ਆਉਣ ਤੇ ਝੋਟੀ ਆ ਜੇ।
ਝੋਟੀ ਗਾਂ ਤੇ ਮਾਨ ਹੋ ਜੂਗੇ।
ਖਾਲੀ ਮਾਨ ਸਮਾਨ ਕਰ ਦਾਂਗੇ।
ਲਓ ਜੀ, ਮਾਨ ਕਰ ਦੂ ਸਰਪੰਚ ਸਾਹਿਬ। ਬਾਕੀ ਸਾਰੀਆਂ ਗੱਲਾਂ ਤੁਹਾਨੂੰ ਦੱਸਤੀਆਂ ਨੇ। ਹੁਣ ਆਪਾਂ ਪੰਜਵੇਂ ਨੰਬਰ ਤੇ ਚੱਲ ਪਏ ਆ ਤੇ
ਵੱਡੇ ਢਾਂਚੇ ਦੀ ਤੇ ਵੱਡੇ ਕੱਦ ਕਾਠ ਦੀ, ਦੂਜਾ ਸੂਆ ਓਰੀਜਨਲ।
ਹਾਂਜੀ।
ਠੀਕ ਹੈ ਜੀ। ਥੋੜੀ ਜਿਹੀ ਝੋਟੀ ਫਿੱਕੀ ਜ਼ਰੂਰ ਆ, ਮਤਲਬ ਕਿਸੇ ਨੇ ਲੇਟ ਛੱਡੀ ਆ ਇਹਨੂੰ, ਮੰਨ ਕੇ ਚਲੋ ਵੀ ਜ਼ਿਆਦਾ ਚਿਰ ਲੰਮਾ ਸਮਾਂ ਦੁੱਧ ਇਹਦੇ ਕੋਲ ਲਿਆ ਝੋਟੀ ਆ।
ਅੱਛਾ ਜੀ।
ਉਹ ਮਾਲਕ ਕਹਿਣ ਦਾ ਮੁਤਾਬਕ, ਵੇਖੋ ਅਸੀਂ ਤੁਹਾਨੂੰ ਕਹਿਣਾ ਵੀ ਇਹ ਆਪਣੇ ਕੋਲ ਗੱਲਾਂ ਬਣਾਈ ਜਾਂਦੇ, ਮਾਲਕਾਂ ਦੇ ਕਹਿਣ ਮੁਤਾਬਕ ਮਾਲਕਾਂ ਨੇ ਕਿਹਾ ਵੀ ਸਾਨੂੰ ਨਾ ਭੁਲੇਖਾ ਲੱਗ ਗਿਆ, ਮਤਲਬ ਸਾਡੇ ਕੋਲ 40-50 ਦਿਨ ਮੱਝ ਨੂੰ ਮਤਲਬ ਛੱਡਿਆ ਗਿਆ।
ਛੱਡਿਆ ਗਿਆ।
ਮਤਲਬ ਸਾਨੂੰ ਮਹੀਨੇ ਦਾ ਕੋਈ ਭੁਲੇਖਾ ਲੱਗ ਗਿਆ।
ਹਾਂਜੀ ਹਾਂਜੀ।
ਤੇ ਵੇਖੋ ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋਈ। ਅੱਜ ਵੀ ਦੁੱਧ ਝੋਟੀ ਕੋਲ 14 ਕੁ ਕਿਲੋ ਹਾਜ਼ਰ ਆ।
ਅੱਛਾ ਜੀ।
ਦੁੱਧ 17-18 ਆਰਾਮ ਨਾਲ ਚੱਲੂ, ਜਿੰਨੇ ਚਵਾਉਣਾ ਹੀ ਉਹਦਾ ਆਪ ਕਵਾਂਗੇ, ਸਾਰੀਆਂ 17-18 ਨਹੀਂ ਕਵਾਂਗੇ। ਆ ਖੋਲੀ ਚਾਚਾ ਮੰਜਾ।
ਲਓ ਜੀ, ਬਾਕੀ ਸਾਰੀਆਂ ਗੱਲਾਂ ਤੁਹਾਨੂੰ ਦੱਸਤੀਆਂ ਨੇ ਬਾਈ ਇਹਨਾਂ ਨੇ ਤੇ ਥੋੜੀ ਜਿਹੀ ਫਿੱਕੀ ਰਹਿ ਗਈ ਆ।
ਤੇ ਜੇ ਕੱਦ ਦੀ ਗੱਲ ਕਰ ਲਓ ਤੇ ਕੱਦ ਵੇਖ ਲਓ, ਆਹ ਬਿਲਕੁਲ ਵੱਡੇ ਦੀ ਆ, ਕੋਈ ਛੋਟੇ ਜਿਹੇ ਕੱਦ ਦੀ ਨਹੀਂ ਬਿਲਕੁਲ।
ਹਾਂਜੀ। ਹਾਂਜੀ ਹਾਂਜੀ, ਪੂਰੀ ਫੁੱਲ ਸਾਈਜ਼।
ਕੋਈ ਖੜੀ ਦੱਸਦੀ ਆ ਵੀ ਮੱਝ ਕੋਈ ਵੱਜੀ ਆ।
ਹਾਂਜੀ, ਬਾਕੀ ਚੈਂਪੀਅਨ ਹੈ ਝੋਟੀ। ਬਾਕੀ ਸਿੰਗ ਸੁੰਗ ਦੀ ਤੇ ਕੱਦ ਦੀ ਗੱਲ ਕਰ ਲਈਏ, ਫੁੱਲ ਸਾਈਜ਼ ਨੂੰ ਕਹਿੰਦੇ ਨੇ।
ਝੁੱਲ ਵੀ ਲਾ ਕੇ ਵਿਖਾ ਦਾਂਗੇ, ਇਹ ਨਹੀਂ ਆਖੋ ਵੀ ਇਦਾਂ ਵੱਜੀ ਝੋਟੀ।
ਲਓ ਜੀ, ਬਾਕੀ ਟੌਪ ਕਲਾਸ ਜਿਹਨੂੰ ਆਂਦੇ ਆ ਝੋਟੀ। ਤੇ ਬਾਕੀ ਇਹ ਵੀ ਥਣ ਥੁਣ ਕੁਆਲਿਟੀ ਬਹੁਤ ਚੰਗੀ ਲੱਗੀ ਤੇ ਅਡਰ ਬਿਲਕੁਲ ਫਿਟਿੰਗ ਵਾਲਾ ਆ ਗਿਆ ਤੇ ਫੁੱਲ ਸਾਈਜ਼ ਆ। ਬਾਕੀ ਹਾਈਟ, ਲੈਂਥ, ਕੁਆਲਿਟੀ ਕੂਲਟੀ ਬਹੁਤ ਚੰਗੀ ਆ। ਤੇ ਬਾਕੀ ਇਹ ਆ ਵੀ ਦੁੱਧ ਦੀ ਤੁਹਾਨੂੰ ਦੱਸਦੀ ਆ ਗੱਲ ਵੀ 14-15 ਕਿਲੋ ਐ ਅਰਮਾਨਾ ਚਵਾਈ ਜਾਏਗੀ। ਜਾਣ ਦਿਓ, ਜਾਣ ਦਿਓ, ਜਾਣ ਦਿਓ ਜੀ।
ਅਸੀਂ ਵੀ ਜੀ ਕਿਸੇ ਚੀਜ਼ ਦਾ ਰਿਕਾਰਡ ਨਹੀਂ ਰੱਖਣਾ ਵੀ ਅਸੀਂ।
ਹਾਂਜੀ।
ਝੁੱਲ ਪਾਈ ਆ ਵੀ ਇਹਦਾ ਪਰਦਾ ਰੱਖ ਕੇ ਮੈਂ ਵੇਖ ਦਾਂਗਾ ਜੀ, ਸਾਹਮਣੇ ਲਾ ਕੇ ਵਿਖਾ ਲਗਾ, ਬਿਲਕੁਲ ਹਰ ਚੀਜ਼ ਤਸੱਲੀ ਕਰਾਵਾਂਗੇ।
ਹਾਂਜੀ ਹਾਂਜੀ।
ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸੇ ਨਹੀਂ ਲੈਣੇ, ਠੀਕ ਨਹੀਂ ਗੱਲ?
ਸਹੀ ਗੱਲ ਹੈ।
ਬਹੁਤ ਔਖੇ ਬੰਦੇ ਆ ਜੀ।
ਹਾਂਜੀ, ਬਾਕੀ ਇਹ ਵੀ ਬਰੀਡ।
ਬਰੀਡ ਵੇਖ ਲਓ, ਕੱਦ ਕਾਠ ਲੇਵਾ ਵੇਖ ਲਓ, ਕੱਲਾ ਕੱਲਾ ਅੰਚਲ ਪਿਆ, ਜੁਗਾੜ ਵੇਖ ਲਓ ਝੋਟੀ ਤੇ, ਵੱਡੀ ਫੁੱਲ ਜੇ।
ਸਿੰਗਲ ਹੱਡੀ ਵਾਲੀ ਆ ਗਈ ਝੋਟੀ।
ਸਿੰਗਲ ਕੀ ਆ, ਵੇਖੋ ਤਾਂ ਕੱਦ ਵੇਖੋ ਮੇਰੇ ਬਿਲਕੁਲ ਮੋਢਿਆਂ ਮੋਢਿਆਂ ਬਰਾਬਰ ਖੜੀ।
ਸਹੀ ਸਹੀ ਗੱਲ ਹੈ ਜੀ।
ਦੁੱਧ ਵੀ ਜੀ ਕੋਈ ਜਿੰਨਾ ਮਰਜ਼ੀ ਪਾਲੇ, ਜਿੰਨਾ ਚਲੂ। ਝੋਟੀ ਬਰੀਕ ਬਰੀਕ ਵਾਲੀ ਬਹੁਤ ਜ਼ਿਆਦਾ। ਅਡਰ ਵੇਖੋ ਕੱਟੀ ਨੂੰ ਕਿਹੜਾ ਲੱਗਾ।
ਬਰੀਕੀਆਂ ਬਰੂਕੀਆਂ।
ਬਰੀਕੀਆਂ ਬਰੀਕੀਆਂ ਬਹੁਤ ਜ਼ਿਆਦਾ। ਅਸੀਂ ਤੁਹਾਨੂੰ ਹਰ ਚੀਜ਼ ਲਾ ਕੇ ਵਿਖਾ ਲੈਣੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਮੁੱਲ ਦੀ ਗੱਲ ਕਰ ਲਈਏ ਆਪਾਂ।
ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ, ਉਹ ਵੀਰ ਜੀ ਨਹੀਂ ਬੈਠੇ, ਉਹਨਾਂ ਨੇ ਵੇਚਣ ਵਾਸਤੇ ਲੈਣੀ ਆ, ਉਹ ਸਾਹਮਣੇ ਮਾਰ ਦਿਓ ਕੈਮਰਾ ਬੇਸ਼ੱਕ।
ਹਾਂਜੀ ਹਾਂਜੀ, ਬੈਠੇ ਨਾਲ।
ਸੌਦਾ ਚੱਲਣ ਡਿਆ, ਜੇ ਰਹਿ ਗਈ ਤੇ ਕਿਸੇ ਵੀਰ ਸੌਦਾ ਕਰ ਲਿਆ ਆਪਣੇ ਨਾਲ।
ਹਾਂਜੀ ਹਾਂਜੀ।
ਤੇ ਮੁੱਲ ਜਾਇਜ਼ ਹੀ ਆ, ਕੋਈ ਜ਼ਿਆਦਾ ਮੁੱਲ ਨਹੀਂ ਆ, ਕੋਈ 60-70 ਵਾਲਾ ਮੁੱਲ ਨਹੀਂ ਹੈਗਾ।
ਹਾਂਜੀ ਹਾਂਜੀ, ਜਾਇਜ਼ ਹੀ।
ਜਾਇਜ਼ ਹੀ ਦੇ ਦਾਂਗੇ।
ਲਓ ਜੀ, ਜਾਇਜ਼ ਹੀ ਕਰਨਾ। ਤੇ ਅੱਗੇ ਆ ਗਈ ਜੀ।
ਇਹ ਵੀਰ ਜੀ ਹੈਗੀ ਜੀ ਆਪਣੀ 5 ਨੰਬਰ ਝੋਟੀ ਜਿਹੜੀ ਹੁਣ ਵਿਖਾਲੀ ਆਪਾਂ।
ਹਾਂਜੀ, ਆਹ 6 ਨੰਬਰ ਆ ਗਈ।
ਇਹ 6 ਨੰਬਰ ਆ ਗਈ, ਚਾਰ ਦੰਦ ਓਰੀਜਨਲ, ਦੁੱਧ 15 ਕਿਲੋ।
ਲਓ ਜੀ, 15 ਕਿਲੋ ਵਾਲੀ।
14 ਕਹਿ ਕੇ ਲੋਕ ਲੈ ਜੇ ਪਏ।
ਲਓ ਜੀ, 14 ਜਿਹੜਾ ਮੰਨ ਕੇ ਕੋਈ ਲੈ ਸਕਦਾ ਵਾ।
ਇਹਦੇ ਅਡਰ ਤੇ ਨਾੜਾਂ ਵਿਖਾ ਲਓ ਪਹਿਲਾਂ ਕੱਟੀ ਜੇ।
ਲਓ ਜੀ, ਕੁਆਲਿਟੀ ਕੂਲਟੀ ਬਹੁਤ ਚੰਗੀ ਤੇ ਬੇਲ ਦੀ ਬਹੁਤ ਚੰਗੀ ਆ। ਕੱਢ ਕੇ ਬਾਹਰ ਇੱਕ ਵਾਰੀ ਤੋਰ ਦਿਓ।
ਵੱਡੀ ਫੁੱਲ ਜੇ। ਅਡਰ ਵਿਖਾ ਲਓ ਵੀਰ ਜੀ ਪਹਿਲਾਂ ਕੈਮਰਾ ਮਾਰ ਕੇ ਨਾੜਾਂ ਦੇ।
ਲਓ ਜੀ, ਅਡਰ ਦੀ ਕੁਆਲਿਟੀ ਦੇਖ ਸਕਦੇ ਜੋ, ਬਿਲਕੁਲ ਗਾੜ ਪਿਛਾੜ ਦੀ ਬਰਾਬਰ ਜਿਹਨੂੰ ਕਹਿੰਦੇ ਨੇ। ਤੇ ਬਾਕੀ ਇਹ ਆ ਵੀ ਕੁਆਲਿਟੀ ਕੁਆਲਿਟੀ ਸਿੰਗ ਦੀ ਬਹੁਤ ਹੀ ਚੰਗੀ ਜਿਹਨੂੰ ਕਹਿੰਦੇ ਨੇ, ਤੇ ਪਿੱਠ ਪੂੜਾ ਬਹੁਤ ਚੰਗਾ ਵਾ। ਤੇ
ਇੱਕ ਥਾਂ ਦਿਖਾ ਦੇ।
ਬਾਕੀ ਨੋਕ ਵਾਲਾ ਥਣ ਆ ਗਿਆ ਇਹਨੂੰ, ਤੇ ਬਰੀਕੀਆਂ ਬਰੂਕੀਆਂ ਬਹੁਤ ਆ। ਘੁਮਾ ਲਓ ਜੀ ਭਾਜੀ।
ਚਾਰ ਦੰਦ ਕੱਟੀ, 14 ਕਿਲੋ ਮੰਨ ਕੇ ਲੈ ਲੈ, ਤਾਜੀ ਸੂਈ ਏ।
ਲਓ ਜੀ, 14 ਕਿਲੋ ਮੰਨ ਕੇ ਕੋਈ ਲੈ ਲੇ ਮੇਰਾ ਵੀਰ, ਤੇ ਚੌਂ ਪੰਜਾਂ ਦਿਨਾਂ ਦੀ ਸੂਈ ਆ। ਤੇ ਬਾਕੀ ਇਹ ਵੀ ਦੁੱਧ
18 ਕਿਲੋ ਦੀ ਔੜ ਤੇ ਲੈ ਜਾ ਝੋਟੀ, ਹਫਤਾ ਦਾ ਦੇ ਸਾਹਮਣੇ 17 18 ਕਿਲੋ ਦੇ ਆਰਾਮ ਨਾਲ ਚਵਾ ਦੂ, ਆਰਾਮ ਨਾਲ, ਆਰਾਮ ਨਾਲ, ਜਿੱਡੀ ਇਹਦੀ ਜਾਤ ਕੁਆਲਿਟੀ ਨਸਲ ਆ ਜੀ।
ਅਰਮਾਨ ਨਾਲ ਚਵਾ ਜਾਏਗੀ। ਹਾਂਜੀ
ਬਾਕੀ ਅਸੀਂ ਜਿਹੜੀ ਚੀਜ਼ ਸਾਹਮਣੇ ਅਸੀਂ ਲੁਕਾਉਣੀ ਨਹੀਂ ਹੈਗੀ, ਬਿਲਕੁਲ ਤੁਹਾਡੇ ਸਾਹਮਣੇ। ਵੱਡੀ ਫੁੱਲ ਆ, ਢਾਂਚਾ ਬੜਾ, ਲੇਵਾ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ, ਅੰਚਲ ਅੰਚਲ ਵੇਖ ਲਓ ਕਿਹੜੇ ਲੱਗੇ ਕੱਟੀ ਨੂੰ।
ਹਾਂਜੀ ਹਾਂਜੀ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ।
ਮਗਰੋਂ ਵਿੱਥੀ ਵਿੱਥੀ ਵਿਖਾ ਲਓ ਕੈਮਰਾਮੈਨ ਸਾਹਿਬ, ਕੱਟੀ ਨੂੰ ਵਿਖਾ ਲਓ ਕਿਹੜੇ ਲੱਗੀ ਆ।
ਲਓ ਜੀ, ਲਓ ਜੀ, ਬਾਕੀ ਇਹ ਵੀ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਤੇ ਬਾਕੀ ਇਹ ਵੀ ਥਣ ਜਿਹੜਾ ਵਾ ਪੂਰੇ ਗੇਠ ਗੇਠ ਦੀ ਥਾਂ ਤੇ ਲੱਗਾ,
ਐ ਦੋਵੇਂ ਪਾਸੇ ਨਾਲਾਂ ਨਾਲਾਂ ਗਿੱਠ ਗਿੱਠ ਦੀ ਵੇਥੇ, ਚਵਾਈ ਬੜੀ ਬੰਬ ਲੱਗੀ ਝੋਟੀ ਨੂੰ।
ਬਿਲਕੁਲ ਪੋਲੀ ਪਾਲੀ।
ਮਾਂ ਚਵਾਈ ਦੀ ਮਾੜੀ ਮੱਝ ਲੈਣੀ, ਇਧਰੋਂ ਹੀ ਵਿਖਾ ਲਓ ਨਾਲਾਂ ਆਣ ਕੇ ਥੋੜੀ ਜਿਹੀ।
ਲਓ ਜੀ, ਦਿਖਾ ਦਈਏ ਨਾਲਾਂ।
ਅਜੇ ਝੋਟੀ 20 ਦਿਨਾਂ ਬਾਅਦ ਹੋਰ ਕੋਈ ਬਣੂਗਾ, ਪਹਿਲਾਂ ਡੰਗਰ ਜਿਹੜਾ 20 ਦਿਨਾਂ 21 ਦਿਨ ਲੈਂਦਾ ਜੀ।
ਹਾਂਜੀ ਹਾਂਜੀ ਹਾਂਜੀ,
ਓਰੀਜਨਲ ਚਾਰ ਦੰਦ ਚੈਂਪੀਅਨ ਝੋਟੀ ਆ, ਵੇਖੋ ਐ ਲੇਵਾ ਲੇਵਾ, ਸਿੰਗ ਕੁਆਲਿਟੀ ਵੇਖੋ ਕੱਟੀ ਬਹੁਤ ਜ਼ਿਆਦਾ ਚੰਗੀ।
ਸਿੰਗ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਜੇ ਮੁੱਲ ਦੀ ਗੱਲ ਕਰੀਏ ਜੀ।
ਮੁੱਲ ਜਿਹੜਾ ਇਹਦਾ ਭਾਵੇਂ 2.20 ਕਰਾ ਲਓ, ਮੁੱਲ ਦੀ ਆਪਾਂ ਗੱਲ ਕਰਨੀ, ਝੋਟੀ ਵੱਡੀ ਆ ਤੇ ਮਾਨ ਸਮਾਨ ਅਸੀਂ ਵੀ ਕਰਕੇ ਦਵਾਂਗੇ।
ਹਾਂਜੀ,
ਝੋਟੀ ਜਿਹੜੀ ਆ, ਝੋਟੀ ਦੇ ਦਾਂਗੇ 1,70,000
1.70 ਦੀ ਹੋ ਜੂ ਮਾਨਤਾਨ।
ਮਾਨ ਤਾਨ ਕਰ।
ਲਓ ਜੀ, ਮਾਨਤਾਨ ਹੋ ਜੂ, ਮੁੱਲ 1.70 ਆ। ਤੇ ਬਾਕੀ ਇਹ ਵੀ ਮੁੱਲ ਜਾਇਜ਼ ਕਰ ਰਹੇ ਨੇ ਸਰਪੰਚ ਹੁਣੀ, ਬਾਕੀ ਜ਼ਿਆਦਾ ਨਹੀਂ, ਮਤਲਬ ਥੋੜ੍ਹਾ ਬਹੁਤਾ ਜਿਹੜੀ ਛੋਟ ਛੱਪਾ ਕਰ ਦੇਣਗੇ। ਤੇ ਅੱਗੇ ਆ ਗਈ ਸਰਪੰਚ ਜੀ।
ਇਹ 5 ਨੰਬਰ ਹੀ, 6 ਨੰਬਰ, 7 ਨੰਬਰ ਆ ਗਈ।
ਹਾਂਜੀ ਹਾਂਜੀ,
7 ਨੰਬਰ, ਨੰਬਰ ਜ਼ਰੂਰੀ ਵਿੱਚ ਵੀ ਜੀ ਦੱਸਣਾ, ਨੰਬਰ ਤੋਂ ਬਿਨਾਂ ਫਿਰ ਸੌਦਾ ਨਹੀਂ ਹੋਣਾ।
ਲਓ ਜੀ, 7 ਨੰਬਰ ਆ ਗਈ ਜੀ।
ਤਾਜੀ ਸੂਈ ਸੋਈ, ਦੂਜਾ ਸੂਆ, 6 ਦੰਦ ਓਰੀਜਨਲ। ਕੱਢ ਲਓ ਬਾਹਰ, ਮੈਂ ਚੋਣ ਇਧਰਲੇ ਪਾਸੇ ਬਾਹਰ ਕੱਢ ਕੇ ਵਿਖਾ ਦੋ ਤੋਰ ਕੇ।
ਲਓ ਜੀ, ਬਾਹਰ ਕੱਢ ਕੇ ਵਿਖਾ ਦੇ ਇਹਨੂੰ, ਅੰਦਰ ਹੀ ਲੈ ਆ ਉੱਥੇ ਉਹ ਸਾਈਡ ਤੇ ਬੰਨ੍ਹਦਾ ਮੇਰਾ ਵੀਰ।
ਹਾਂ, ਉੱਥੇ ਲੈ ਆਓ, ਕੱਢ ਲੈ ਚੱਲ।
ਤੇ ਇਹ ਆ ਵੀ ਅੰਦਰੇ ਲੈ ਆਇਆ ਅੰਦਰੇ ਮੇਰਾ ਵੀਰ। ਬਾਕੀ ਇਹ ਵੀ ਤਾਜੀ ਸੂਈ ਆ। ਤੇ ਬਾਕੀ ਇਹ ਵੀ ਲਓ ਜੀ, ਉਹਦਾ 8 ਨੰਬਰ ਸੇਲ ਹੋ ਚੁੱਕੀ ਆ ਤੇ ਚਵਾਈ ਚੱਲਣ ਦੀ ਆ।
ਪਰਲੀ ਮੈਂ ਤੱਕ ਵਿਖਾ ਦੋ, ਸੇਲ ਹੋ ਚੁੱਕੀ ਆ 8ਵਾਂ ਨੰਬਰ, ਉਹ 8 ਨੰਬਰ ਸੇਲ ਹੋ ਚੁੱਕੀ।
ਹਾਂ, ਘੁਮਾ ਵੇਖੋ ਜੀ, ਅਡਰ ਦੀ ਗੱਲ ਕਰੀਏ, ਫਿਟਿੰਗ ਵਾਲਾ ਆ ਗਿਆ ਅਡਰ ਇਹਨੂੰ ਵੀ।
ਇਹ ਪਰਸੋਂ ਦੀ ਸੂਈ ਝੋਟੀ, ਬੌਲਿਓ ਖਾਲੀ ਹੋਈ ਬਿਲਕੁਲ,
ਹਾਂਜੀ, ਲਓ ਜੀ, ਬੌਲਿਓਂ ਖਾਲੀ ਹੋਈ ਪਈ ਆ, ਥੋੜਾ ਡਰਦੀ ਆ ਥੋੜਾ ਕੈਮਰੇ ਤੋਂ। ਤੇ ਬਾਕੀ ਇਹ ਵੀ
ਬੌਲਿਓ ਖਾਲੀ ਹੋਈ ਆ ਜੀ। ਇੰਨਾ ਕੁ ਲੇਵਾ ਝੋਟੀ ਕੋ ਵੀ ਝੋਟੀ ਕੋ ਬਹਿਣਾ ਔਖਾ ਆ ਜੀ।
ਲਓ ਜੀ, ਨਾਲਾਂ ਨੂੜਾਂ ਬਹੁਤ ਆ ਝੋਟੀ ਨੇ। ਜਿਹੜੇ ਗੱਲ ਕਰੀਏ ਬਰੀਕੀਆਂ, ਬਰੀਕੀ ਬਰਾਕੀ ਬੜੀ ਹੈ ਝੋਟੀ ਦੀ।
ਵਾਧੇ ਪੁੱਤ ਬੰਦ।
ਬੰਦ ਹੋ ਜੀ ਬਾਈ ਜੀ, ਬੰਦ ਹੋ। ਲਓ ਜੀ, ਬਾਕੀ ਅਡਰ ਉਡਰ ਤੁਹਾਨੂੰ ਦਿਖਾਤਾ। ਤੇ ਬਾਕੀ ਜੇ ਗੱਲ ਕਰੀਏ ਆਪਾਂ ਪਿੱਠ ਪੁੜੇ ਦੀ ਗੱਲ ਕਰੀਏ, ਪਿੱਠ ਪੁੜੇ ਦੀ ਬਿਲਕੁਲ 3 ਫੁੱਟ ਚੌੜੀ ਝੋਟੀ ਹੈਗੀ ਤੇ ਬਰੀਕੀਆਂ ਬਰੂਕੀਆਂ ਬਹੁਤ ਆ ਤੇ ਨਾੜਾਂ ਜੈਡ ਬਲੈਕ।
ਰੰਗ ਵੇਖੋ ਝੋਟੀ ਦਾ ਜੈਟ ਬਲੈਕ ਕਾਲੀ ਤੇ ਵੱਡੀ ਆ, ਕੋਈ ਛੋਟੀ ਨਹੀਂ, ਚੈਂਪੀਅਨ ਝੋਟੀ ਆ ਬਿਲਕੁਲ।
ਲਓ ਜੀ, ਚੈਂਪੀਅਨ ਆ ਗਈ।
ਤੇ ਇਹਦੇ ਨਾੜਾਂ ਦੇ ਅਡਰ ਤੇ ਲੇਵਾ ਵਿਖਾ ਲਓ ਚਾਰ ਕਿਲੋ, ਬਿਲਕੁਲ ਬੌਲਿਓ ਖਾਲੀ ਹੋ ਚੁੱਕੀ, ਬੌਲਿਓ ਬਿਲਕੁਲ।
ਲਓ ਜੀ, ਬੋਲਿਓ ਖਾਲੀ ਹੋਈ ਪਈ ਆ। ਤੇ ਸਟਾਰਟਿੰਗ ਕਿੰਨੀ ਕੁ ਚੁੱਕੀ ਸਰਪੰਚ ਇਹਨਾਂ ਨੇ?
ਸਟਾਰਟਿੰਗ ਜਿਹੜੀ ਝੋਟੀ ਕੋ ਅੱਜ ਦੀ ਸਟਾਰਟਿੰਗ ਕਹਿਣ ਜਿਹੜਾ ਮਰਜੀ, ਅੱਜ 11 ਕਿਲੋ ਤੋਂ ਸਟਾਰਟਿੰਗ, 10 ਤੋਂ 11 ਕਿਲੋ ਦੀ ਰੇਂਜ ਵਿੱਚ ਸਟਾਰਟਿੰਗ ਚੁੱਕੀ ਵਾ।
ਲਓ ਜੀ, 10 ਤੋਂ 11 ਕਿਲੋ ਦੇ ਸਟਾਰਟਿੰਗ।
17 18 ਕਿਲੋ ਵਾਲੀ ਝੋਟੀ ਹੈ। ਜੇ ਮੈਂ ਗੱਬਣ ਵੇਖੀ ਸੀ, ਇੱਥੋਂ ਤੱਕ ਲੇਵਾ ਚੜਿਆ ਸੀ, ਇਹਨੂੰ ਬਹਿਣਾ ਔਖਾ ਹੋਇਆ ਸੀ। ਆਪਣੇ ਕੋਲ ਗੱਬਣ ਦੀ ਵੀਡੀਓ ਵੀ ਹੈਗੀ ਜੇ ਫਿਰ ਵੀਰ ਨੇ ਵੇਖਣੀ। ਪਿਛਲਾ ਐਡਰੈਸ ਵੀ ਸਾਰਾ ਕੁਝ ਵਿਖਾ ਦਿਆਂਗੇ ਨਾ।
ਲਓ ਲਓ ਜੀ, ਸਭ ਕੁਝ ਆਪਣੇ ਕੋਲ ਰਿਕਾਰਡ ਹੈਗਾ ਵਾ ਤੇ ਦੇਖ ਸਕਦਾ।
ਕਾਰਡ ਹੈਗਾ।
ਤੇ ਸਰਪੰਚ ਜੀ, ਹੁਣ ਜਿਹੜਾ ਦੁੱਧ ਮਤਲਬ ਆਪਾਂ ਸਟਾਰਟਿੰਗ ਜਿਹੜੀ 10 11 ਕਿਲੋ ਤੋਂ ਸਟਾਰਟ ਆ।
10 11 ਕਿਲੋ ਸਟਾਰਟਿੰਗ। ਵੇਖੋ, ਸਾਰਿਆਂ ਦੇ ਘਰਾਂ ਵਿੱਚ ਜੀ ਮੱਝਾਂ ਸੂੰਦੀਆਂ, ਠੀਕ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ
ਵੇਖੋ, ਸਾਡਾ ਜਿਹੜਾ ਪੰਜਾਬ ਦਾ ਧੰਦਾ ਨਾ, ਇਹ ਐਗਰੀਕਲਚਰ ਤੇ ਡੇਅਰੀ ਫਾਰਮ ਦੇ ਨਾਲ ਹੀ ਮਤਲਬ 100 ਦੇ ਵਿੱਚੋਂ 99% ਲੋਕ ਜੁੜੇ ਨੇ।
ਹਾਂਜੀ, ਜੁੜੇ ਨੇ, ਹਾਂਜੀ।
ਹਰ ਇੱਕ ਇਨਸਾਨ ਨੂੰ ਪਤਾ ਵੀ ਫਸਲ ਦਾ ਝਾੜ ਕਿੰਨਾ ਨਿਕਲਦਾ, ਹਰ ਇੱਕ ਇਨਸਾਨ ਨੂੰ ਇਹ ਪਤਾ ਵੀ ਮੱਝ ਨੂੰ ਦੁੱਧ ਸੂੰਦਿਆਂ ਸਾਰ ਕਿੰਨਾ ਦਿੰਦੀ, ਕਿੰਨਾ ਨਹੀਂ ਦਿੰਦੀ।
ਕਿੰਨਾ ਦਿੰਦੀ, ਕਿੰਨਾ ਨਹੀਂ।
ਕਹਿਣ ਨੂੰ 16 ਕਹਿ ਦੀ, 18 ਦੇ ਦੀ, ਉਹ ਤੇ ਵੀ ਜੀ ਕਹਿਣ ਦੀ ਹਵਾ 'ਚ ਗੱਲਾਂ ਹੀ ਐ।
ਹਾਂਜੀ ਹਾਂਜੀ ਹਾਂਜੀ
ਕਹਿਣ ਨੂੰ ਹੁਣ ਕਹਿੰਦਾ ਮੈਂ ਸਿਰੇ ਅਮਰੀਕਾ ਜਾਣਾ, ਚੱਲ ਨਹੀਂ ਜਾਣਾ, ਹਵਾ 'ਚ ਹੀ ਕਿਹਾ ਮੈਂ।
ਹਾਂਜੀ, ਹਾਂ ਜੀ,
ਠੀਕ ਹੈ, ਅੱਜ 10 ਕਿਲੋ 11 ਕਿਲੋ ਸਟਾਰਟਿੰਗ ਚੱਕੀ ਆ, ਤੁਹਾਨੂੰ ਪਤਾ 15 ਦਿਨਾਂ ਬਾਅਦ ਮੈਂ ਦੁੱਧ ਤੇ ਫੁੱਲ ਚੱਲੇ।
ਹਾਂਜੀ ਹਾਂਜੀ। ਤੇ ਬਾਕੀ
ਦੁੱਧ ਆਰਾਮ ਨਾਲ ਚਵਾ ਦੂਗੀ 15 ਪਲੱਸ, ਪਤਾ ਨਹੀਂ ਚਵਾ ਕਿੰਨਾ ਜਾਏ, 17 ਚਵਾ ਜਾਏ, 18 ਚਵਾਊ, 15 ਪਲੱਸ।
ਹਾਂਜੀ ਹਾਂਜੀ।
ਹਾਂਜੀ, ਬਾਕੀ ਆਰਡਰ ਵਿਖਾ ਦਿਓ ਕੱਟੀ ਨੂੰ ਜਿਹੜਾ ਲੱਗਾ।
ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਲੇਵਾ ਵੇਖੋ ਕੱਟੀ ਨੂੰ, ਪਹਿਲਾਂ ਲੇਵਾ ਵਿਖਾ ਲਓ ਕੱਟੀ ਨੂੰ।
ਲਓ ਜੀ, ਫਿਟਿੰਗ ਵਾਲਾ ਆਰਡਰ ਆ ਗਿਆ। ਤੇ ਬਾਕੀ ਚਵਾ ਚਵੂ ਬਿਲਕੁਲ ਐ 100 ਚ 100 ਜਿਹਨੂੰ ਕਹਿੰਦੇ।
ਖਾਲੀ ਥਣਾਂ 'ਚ ਖੜੀ ਹੈ, ਥਣ ਵਿਖਾ ਲਓ ਤੇ ਬਿਲਕੁਲ ਬੋਲਿਓ ਖਾਲੀ ਹੋਈ ਬਿਲਕੁਲ ਐ, ਕੋਈ ਪਸਮੀ ਨਹੀਂ ਹੈਗੀ ਮੱਝੇ ਵੀ ਚੋੜ ਕੇ ਕਰਾ ਲਓ ਥਣ ਮੇਰੇ, ਮੈਂ ਤਾਂ ਕੋਈ ਪਸਮਿਆ ਨਹੀਂ ਕਿਸੇ ਮੈਂ ਦਾ ਬਿਲਕੁਲ ਐ ਖਾਲੀ ਬਾਜ਼ਾਰ ਖੜੀਆਂ, ਜਦੋਂ ਪਸਮਣੀਆਂ ਕੁਝ ਹੋਰ ਹੀ ਬਣ ਜਾਣਗੀਆਂ ਝੋਟੀਆਂ।
ਲਓ ਜੀ, ਖਾਲੀ, ਬਿਲਕੁਲ ਬੋਲਿਓ ਖਾਲੀ ਆ। ਹਾਂ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਆ। ਹੋਰ ਹੀ ਬਣੀਆਂ। ਤੇ ਲਓ ਜੀ, 3 ਫੁੱਟ।
ਆਹ ਝੋਟੀ ਚੜਾਈ ਵੇਖੋ ਪਿੱਠ ਦੀ ਕਿੱਥੋਂ ਤੱਕ ਹੈ, 3 ਫੁੱਟ ਚੜਾਈ
ਲਓ ਜੀ, ਜੇ ਸਰਪੰਚ ਨਹੀਂ ਇੱਕ ਸਾਈਡ ਤੇ ਖਲੋ ਕੇ ਪਰਲੇ ਪਾਸੇ ਜਿਹੜੀ ਬਾਂਹ ਨਹੀਂ ਜਾਊਗੀ। ਤੇ ਬਾਕੀ ਇਹ ਆ ਵੀ ਕੁਆਲਿਟੀ, ਸਰਪੰਚ ਜੀ ਗੱਲ ਕਰੀਏ ਫਿਰ ਬਰੀਡ ਦੀ, ਫਿਰ ਬਰੀਡ ਦੇ ਫਿਰ ਜਦੋਂ ਕੰਮ ਹੀ ਬਰੀਡ ਤੇ ਕਰਨਾ, ਫਿਰ ਕੁਆਲਿਟੀ।
ਨਾਲਾ ਨਾਲਾ ਆਰਡਰ, ਬਹੁਤ ਜ਼ਿਆਦਾ ਚੰਗੀ ਝੋਟੀ। ਪਹਿਲਾਂ ਆਪਾਂ ਬਰੀਡ ਤੇ ਜਾਤ ਕੁਆਲਿਟੀ ਨਸਲ ਤੇ ਜ਼ਰੂਰ ਕੰਮ ਕਰਨਾ, ਫਿਰ ਦੁੱਧ ਨਾਲ ਪੈਸੇ ਦੁੱਧ ਵੀ ਲਾਉਣੇ ਨਾਲ ਦੁੱਧ ਵੀ ਜ਼ਰੂਰ ਲੈਣਾ,
ਹਾਂਜੀ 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 ਹਾਂਜੀ। ਦੁੱਧ ਵੀ ਲੈਣਾ ਵਾ ਤੇ ਕੱਢਣਾ ਦੁੱਧ ਜਿਹੜਾ ਬਰੀਡ ਨਹੀਂ ਆ।
ਬਰੀਡ ਦੇ ਦੇਣਾ ਜੀ ਦੁੱਧ, ਬਰੀਡ ਦੇ ਦੇਣਾ ਜੀ।
ਹਾਂਜੀ, ਤੇ ਹਾਂਜੀ, ਜੇ ਬਰੀਡ ਚੰਗੀ ਆ ਤੇ ਦੁੱਧ ਵੀ ਚੰਗਾ। ਮਤਲਬ ਗੱਲ ਕਰੀਏ ਕੁਆਲਿਟੀ ਦੀ, ਕੁਆਲਿਟੀ ਚੰਗੀ ਤੇ ਹਰ ਇੱਕ ਚੀਜ਼ ਮਤਲਬ ਬੰਦਾ।
ਟੈਗ ਲੱਗਾ ਜੀ, ਸੱਚ ਮਾਰ ਕੇ ਵੇਖ ਲਓ ਝੋਟੀ ਨਾਲ ਲਾ ਕੇ ਰੋਹਤਕ ਏਰੀਏ ਦੀ ਝੋਟੀ ਆ, ਉਹ ਟੈਗ ਲੱਗਾ ਉਹਦੇ।
ਹਾਂਜੀ ਹਾਂਜੀ, ਬਾਕੀ ਇਹ ਵੀ ਚੈੱਕ ਕਰ ਸਕਦਾ ਕੋਈ ਤੇ ਟੋਕਨ ਲੱਗਾ ਵਾ, ਤੇ ਬਾਕੀ ਇਹ ਵੀ ਕੋਈ ਆਨਲਾਈਨ ਵੀ ਚੈੱਕ ਕਰ ਸਕਦਾ।
ਹਾਂਜੀ ਹਾਂਜੀ, ਕੋਈ ਇਹ ਨਹੀਂ।
ਤੇ ਸਰਪੰਚ ਜੀ, ਮੁੱਲ ਇਹਦਾ?
ਮੁੱਲ ਝੋਟੀ ਦਾ ਜਿੰਨਾ ਮਰਜ਼ੀ ਕਰੀ ਜਾਈਏ,
ਹਾਂਜੀ,
ਤੇ ਝੋਟੀ ਜਿਹੜੀ ਆ ਤੁਹਾਨੂੰ ਜਿਹੜੀ ਆ 1,60,000 ਦੀ ਝੋਟੀ ਦਾ ਹਾਂਜੀ ਮੁੱਲ 80 ਕਰਾ ਲਓ, 90 ਕਰਾ ਲਓ, ਮਾਨ ਤਾਂ ਕਰਦਾ।
1.60 ਦੀ। 1.60 ਦੀ ਮਾਨਤਾਨ ਹੋ ਜੂ ਕੋਈ, ਫੁੱਲ ਕਰ ਦਿਓ ਮਾਨਤਾਨ।
ਬਾਕੀ ਚੰਗੀ ਝੋਟੀ ਯਾਦ ਕੁਆਲਿਟੀ ਨਸਲ ਵਾਲੀ,
ਬਾਕੀ ਇਹ ਵੀ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਬਿਲਕੁਲ ਟੌਪ ਵਾਲਾ ਸਾਰੀਆਂ ਦਿਖਾ ਲਈਆਂ, ਤੇ ਬੂਰੀਆਂ ਵੀ ਜਿਹੜੀਆਂ ਤੁਹਾਨੂੰ ਇਹ ਸਪੈਸ਼ਲ ਕਈਆਂ ਵੀਰਾਂ ਦੀਆਂ ਡਿਮਾਂਡਾਂ ਵੀ ਹੈਗੀਆਂ ਸੀ ਵੀ ਬੂਰੀਆਂ ਵੀ ਝੋਟੀਆਂ ਲੈ ਕੇ ਆਇਓ, ਕਮੈਂਟਾਂ ਦੇ ਵਿੱਚ ਕਰ ਦਿੰਦੇ ਸੀ।
ਇੱਕੋ ਘਰੋਂ ਦੀਆਂ ਜੋੜਾ, ਇੱਕੋ ਮਾਂ ਦੀਆਂ ਦੋਵੇਂ ਧੀਆਂ, ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ
ਉਹ ਝੋਟੀ ਦੀ ਜ਼ਿਆਦਾ ਨਸਲ ਜਾਤ ਵਾਲੀ, ਕਿਉਂਕਿ ਉਹ ਆਉਣ ਵਾਲੀ ਜਨਰੇਸ਼ਨ ਚ ਆ ਗਈ। ਜਿਹੜੇ ਅੱਜ ਤੋਂ 5 ਸਾਲ ਦੇ ਪਹਿਲਾਂ ਜਵਾਕ ਉਹ ਹੋਰ ਚੀਜ਼ ਦੇ, ਜਿਹੜੇ ਹੁਣ ਆਉਂਦੇ ਉਹ ਟ੍ਰੇਨਿੰਗ ਬੜੇ ਆ।
ਆ
ਇਹ ਤਾਂ ਉਹ ਝੋਟੀ ਥੋੜੀ ਉੱਤੇ ਨਸਲ ਦੇ ਸੁਧਾਰ ਥੋੜਾ ਜਿਹਾ ਜ਼ਿਆਦਾ ਕੀਤਾ ਗਿਆ, ਉਹਨੂੰ ਚੰਗਾ ਸੀਮਨ ਲੱਗਾ ਹੋਊਗਾ ਜਾਂ ਚੰਗੇ ਸਾਹਣ ਉਹਦਾ ਥਣ ਜੈਨ ਝੋਟੀ ਦਾ ਹੋ ਰਿਹਾ, ਉਹਦਾ ਥੋੜਾ ਜਿਹਾ ਬੀਜ ਹੋ ਰਿਹਾ ਹੈ, ਦੋਵੇਂ ਸੁਪਰਸਟਾਰ ਹੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਾਕੀ ਮੈਂ ਟੌਪ ਕਲਾਸ ਜਿਹਨੂੰ ਕਹਿੰਦੇ ਨੇ,
ਮਤਲਬ ਚੰਗੇ ਰਿਕਾਰਡ ਦੀਆਂ ਚੰਗੀ ਨਸਲ ਵਾਲੀਆਂ ਝੋਟੀਆਂ ਟੌਪ ਵਾਲਾ। ਜਿਹਨੂੰ ਬੂਰੀਆਂ ਦੇ ਸ਼ੌਂਕ, ਉਹ ਫੋਨ ਉਹ ਕਰੇ ਜਿਹੜਾ ਬੂਰੀ ਦੇ ਸ਼ੌਂਕੀ ਆ।
ਸ਼ੌਂਕੀ।
ਜਿੰਨੇ ਇਹਨੂੰ ਖੁਰਲੀ ਬੰਨ੍ਹ ਕੇ ਪਰਾਲੀ ਪਾਉਣੀ, ਉਹ ਬੇਸ਼ੱਕ ਵੀਰ ਭਰਾ ਨਾ ਕਰੇ।
ਨਾ।
ਇਹ ਉਹ ਨੇ ਜਿਹੜੇ ਸ਼ੌਂਕੀ ਆ ਜਿਹੜੇ ਬੂਰੀ ਤੇ ਮੀਣੀ ਬੰਦਾ ਉਹ ਮੈਂ ਲੈਂਦਾ ਜਿਹੜਾ ਸ਼ੌਂਕੀਆ ਹੁੰਦਾ।
ਸ਼ੌਂਕ ਜਿਹਨੂੰ ਸ਼ੌਂਕ ਕੀ ਕਹਿੰਦੇ ਨੇ, ਸ਼ੌਂਕ ਦਾ ਮੁੱਲ ਕੋਈ ਨਹੀਂ। ਸ਼ੌਂਕੀ, ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ।
ਇਹ ਚੀਜ਼ ਵੇਖੋ, ਕਾਲੀਆਂ ਮੋਹਰਾ ਨਸਲ ਦੀਆਂ ਆਮੀਆਂ ਆਈਆਂ, ਮੇਨ ਜਿਹੜੀ ਬੂਰੀ ਤੇ ਜਿਹੜੀ ਮੀਣੀ ਆ ਨਾ, ਇਹ ਕਿਤੇ ਕਿਤੇ ਮਤਲਬ ਚੰਗੇ ਰਿਕਾਰਡ ਵਾਲੀਆਂ, ਚੰਗੀ ਨਸਲ ਵਾਲੀਆਂ ਮਿਲਦੀਆਂ ਜੀ।
ਤੇ ਮੀਨੀ, ਇਹ ਕਿਤੇ ਕਿਤੇ ਹਾਂਜੀ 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 ਹਾਂਜੀ। ਤੇ
ਬਾਕੀ ਇੱਥੇ ਆਓ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ। ਦੂਰੋਂ ਨੇੜਿਓਂ ਰਹਿਣ ਵਾਲਿਆਂ ਦਾ ਵੀਰਾਂ ਦਾ ਪੂਰਾ ਪ੍ਰਬੰਧ ਆ। ਮੱਝਾਂ ਤੁਹਾਨੂੰ ਭਲਕੇ ਜਾਂ ਪਰਸੋਂ ਆਓਗੇ, ਕਿਉਂਕਿ ਆਪਣਾ 2 ਦਿਨ ਵੀ ਜੀ ਮਾਲ ਆਣਾ, ਬਾਅਦ ਚ ਵੀ ਜੀ ਭਾਵੇਂ ਫੋਨ ਆਪਾਂ ਨੂੰ ਨਾ ਕਰੇ, ਬਸ ਆਪਣਾ 24 72 ਘੰਟਿਆਂ ਦੇ ਵਿੱਚ ਮਾਲ ਆਪਣਾ ਸਾਰਾ ਸੇਲ ਹੋ ਜਾਂਦਾ। ਆ ਪੰਜਵਾਂ ਗੇੜਾ ਲਾ ਚੁੱਕੇ ਆ ਦਸੰਬਰ ਮਹੀਨੇ 'ਚ।
ਸੇਲ ਹੋ ਜਾਂਦਾ। ਹਾਂਜੀ ਹਾਂਜੀ।
ਬਾਕੀ ਇਹ ਹੈਗਾ ਵੀ ਵੀਰ ਜੀ, ਮੱਝਾਂ ਜਿਹੜੀਆਂ ਤੁਹਾਨੂੰ 19 ਦੀਆਂ 17 ਨਹੀਂ ਜਾਪਣਗੀਆਂ, ਇੱਥੇ ਆਣ ਕੇ ਤੁਹਾਨੂੰ 21 ਜਾਪਣਗੀਆਂ ਮੱਝਾਂ।
ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਜੀ।
ਇਹ ਵੀ ਤੁਹਾਨੂੰ ਮੱਝਾਂ ਦੀ ਗੱਲ ਖਾਸ ਹੀ ਦੱਸ ਦਿੰਦੇ ਤੁਹਾਨੂੰ ਜੀ।
ਹਾਂਜੀ ਹਾਂਜੀ।
ਤੇ ਬਾਕੀ ਵਿਖਾ ਦਿਓ ਐਡਰੈਸ ਆਪਣਾ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ। ਉਹ ਇੱਕ ਵਾਰੀ ਬੇਲ ਮਾਰ ਦਿਓ ਸਾਈਡ ਬੋਰਡ ਤੇ ਫੋਟੋ, ਨੰਬਰ ਵਿੱਚ ਪੈ ਜਾਂਦਾ, ਫਿਰ ਵੀਰ ਭਰਾ ਚੱਕ ਲੈਂਦੇ ਆ।
ਲਓ ਜੀ, ਬਾਕੀ ਤੁਹਾਨੂੰ ਭੋਲੇਕੇ ਫਾਰਮ ਤੇ ਬਾਕੀ ਪਿੰਡ ਭੋਲੇਕੇ ਤੇ ਐਡਰੈਸ ਤੁਹਾਨੂੰ ਸਾਰਾ ਆ ਗਿਆ, ਨੰਬਰ, ਫੋਨ ਨੰਬਰ ਤੇ ਜੀ ਆਇਆਂ ਨੂੰ ਡੇਅਰੀ ਫਾਰਮ ਭੋਲੇਕੇ।
ਹਾਂਜੀ, ਵਧੀਆ ਜੀ। ਹਾਂਜੀ,
ਤੇ ਬਾਕੀ ਇਹ ਵੀ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਵਾ ਵੀ ਮਾਲ ਜਿਹੜਾ ਸਾਰਾ ਸਾਫ ਸੁਥਰਾ ਹੁੰਦਾ ਵਾ, ਤੇ ਵੀਡੀਓ ਜਿਹੜੀ ਆ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਬਾਕੀ ਇਹ ਵੀ ਮਾਲ ਸਾਰਾ ਹੀ ਸਾਫ ਸੁਥਰਾ ਵਾ, ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਬਾਕੀ ਨੰਬਰ ਤੁਹਾਨੂੰ ਸਾਰੀਆਂ ਦੱਸਿਆ ਤੇ ਇਹਦੇ ਵਿੱਚ ਮਾਲ ਜਿਹੜਾ ਕੁਝ ਸੇਲ ਹੋ ਚੁੱਕਾ ਵਾ। ਤੇ ਬਾਕੀ ਐਡਰੈਸ ਤੁਹਾਨੂੰ ਦੱਸਤਾ ਵਾ ਸਾਰਾ, ਤੇ ਬਾਕੀ ਇਹ ਵੀ ਸਰਪੰਚ ਉਹਨਾਂ ਨਾਲ ਫੋਨ ਤੇ ਗੱਲ ਕਰ ਸਕਦਾ।
ਵੀਡੀਓ ਸਵੇਰੇ 26 ਤਰੀਕ 12ਵਾਂ ਮਹੀਨਾ 2024 ਨੂੰ ਸਵੇਰੇ 7 ਵਜੇ ਅਪਲੋਡ ਹੋਣੀ ਆ।
ਹਾਂਜੀ ਹਾਂਜੀ।
ਬਾਕੀ ਜਿਹੜਾ ਮਾਲ ਸਾਫ ਸੁਥਰਾ, ਬੇਸ਼ੱਕ ਆਓ, ਚਵਾਈ ਕਰਕੇ ਤਸੱਲੀ ਕਰਕੇ। ਵੱਡੀ ਗੱਲ ਇਹ ਜੇ ਸਾਰੀਆਂ ਮਈਆਂ ਜਿਹੜੀਆਂ ਤਾਜ਼ੀਆਂ ਸੂਈਆਂ, ਕੋਈ ਬੱਚਾ ਵੱਡੇ ਦੀ, ਸਾਰੀਆਂ ਇੱਕ ਦਿਨ ਤੋਂ ਲੈ ਕੇ 8 ਦਿਨ ਦੀਆਂ ਮਈਆਂ ਸੂਈਆਂ ਨੇ ਸਾਰੀਆਂ ਜਿਹੜੀਆਂ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਕੋਈ ਬਾਹਲੇ ਵੱਡੇ ਆਪਣੇ ਮਤਲਬ ਇਹ ਮਸਲੇ ਵਾਲੀ ਮੱਝ ਵੀ ਨਹੀਂ ਆਪਣੇ ਕੋਲ।
ਤੇ ਮਾਲ ਇਹ ਆ ਵੀ ਸਰਪੰਚ ਡੇਅਰੀ ਫਾਰਮ ਤੇ ਆਨਲਾਈਨ ਜਿਹੜਾ ਮਤਲਬ ਆਉਂਦਾ ਹੀ ਰਹਿੰਦਾ ਮਾਲ, ਜਦੋਂ ਮਰਜ਼ੀ ਕੋਈ।
24 ਘੰਟੇ ਆਪਣੇ ਪੰਜ ਸੱਤ ਮੱਝਾਂ ਰਹਿੰਦੀਆਂ, ਚੰਗੇ ਰਿਕਾਰਡ ਦੀਆਂ, ਚੰਗੇ ਸੀਮਨ ਦੀਆਂ, ਤਾਜ਼ੀਆਂ ਸੂਈਆਂ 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 ਸੂਈਆਂ।
ਹਾਂਜੀ ਹਾਂਜੀ। ਤਾਜ਼ੀਆਂ ਸੂਈਆਂ। ਹੋਰ ਸਰਪੰਚ ਜੀ?
ਬਸ ਓਕੇ, ਮਾਲਕ ਦੀ ਕਿਰਪਾ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਠੀਕ ਹੈ ਫਿਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।